The wearing and carrying of kirpan shall be deemed to be included in the profession of the Sikh religion.
ਜੀ।
ਦੇਖੋ ਕਿੰਨੀ ਸਪਸ਼ਟ ਗੱਲ ਹੈ, ਕਨਸਟੀਟਿਊਸ਼ਨ ਬਣਦਾ।
ਜੀ।
ਕੱਲ੍ਹ ਨੂੰ ਕੋਈ ਤੁਹਾਨੂੰ ਕਹਿਣਗੇ ਵੀ ਭਾਈ ਕੋ ਤੂੰ ਦਾੜ੍ਹੀ ਖੁੱਲ੍ਹੀ ਰੱਖ ਕੇ ਕਿਉਂ ਆਇਆ, ਦਾੜ੍ਹੀ ਮੁਨਾ ਕੇ ਆ, ਕੇਸ ਮੁਨਾ ਕੇ ਆ। ਇਹ ਤਾਂ ਕਿਸੇ ਕਿਸ ਹੱਦ ਤੱਕ ਵੀ ਜਾ ਸਕਦੇ। Size of the kirpan is not defined, is not written in this constitution.
ਹੂੰ। ਠੀਕ ਹੈ।
ਸਾਈਜ਼ ਤਿੰਨ ਫੁੱਟ ਦਾ ਵੀ ਹੋ ਸਕਦਾ, ਛੇ ਫੁੱਟ ਦਾ ਵੀ ਹੋ ਸਕਦਾ, ਚਾਰ ਫੁੱਟ ਦਾ ਵੀ ਹੋ ਸਕਦਾ, ਪੰਜ ਫੁੱਟ ਦਾ ਵੀ ਹੋ ਸਕਦਾ। ਕਿ ਸਿੱਖ ਧਰਮ ਹੈ, ਬੁੱਧੀ ਧਰਮ ਜਾਂ ਜੈਨ ਧਰਮ ਇੰਡੀਆ ਦੇ ਵਿੱਚ ਜੰਮੇ ਹੋਏ ਧਰਮ ਆ।
ਹੂੰ।
ਹਿੰਦੂ ਬਾਹਰੋਂ ਆਏ ਆ। ਆ- ਆਰੀਏ ਕਿੱਥੋਂ ਆਏ ਭਾਈ? ਆਰੀਏ ਇੱਥੇ ਦੇ ਥੋੜ੍ਹਾ ਸੀਗੇ। ਜਦੋਂ ਵੈਸਟਰਨ ਕੰਟਰੀਜ਼ ਦੇ ਵਿੱਚ ਜਿੱਥੇ ਕਿ ਸਿੱਖੀਜ਼ਮ ਓਰੀਜੀਨੇਟ ਨਹੀਂ ਹੋਇਆ, ਉੱਥੇ ਤਾਂ ਮਾਈਗ੍ਰੇਟ ਹੀ ਕੀਤੇ ਹੈ ਨਾ ਸਿੱਖ।
ਬਿਲਕੁਲ।
ਉੱਥੇ ਜੋ ਉਹਨਾਂ ਨੂੰ ਕਿਰਪਾਨ ਦਾ ਰਾਈਟ ਵੀ ਅਗਲੇ ਨੇ ਦਿੱਤਾ, ਕੇਸ਼ਾਂ ਦਾ ਰਾਈਟ ਵੀ ਅਗਲੇ ਨੇ ਦਿੱਤਾ, ਕੜੇ ਦਾ ਰਾਈਟ ਵੀ ਅਗਲੇ ਨੇ ਦਿੱਤਾ, ਸਭ ਕੁਝ ਦਿੱਤਾ ਉਹਨਾਂ ਨੂੰ।
ਹੂੰ।
ਸਮਝੇ ਕਿ ਨਹੀਂ? ਤਾਂ ਉੱਥੇ ਜਦੋਂ ਦੇ ਰਹੇ ਆ, ਉਹਨਾਂ ਨੂੰ ਕੋਈ ਤਕਲੀਫ ਨਹੀਂ, ਇਹਨਾਂ ਨੂੰ ਕਿਹੜੀ ਤਕਲੀਫ ਹੋ ਗਈ? ਉਹਨਾਂ ਨੇ ਬਾਬਰ ਵਰਗੇ ਉਸ ਮਾਈਟੀ ਰੂਲਰ ਸੀ, ਗੁਰੂ ਨਾਨਕ ਮਹਾਰਾਜ ਨੇ ਸਿੱਧੇ ਤੌਰ ਤੇ ਕਹਿਤਾ ਤੂੰ ਜਾਬਰ ਹੈ। ਇਹਨਾਂ 'ਚ ਹੈ ਹਿੰਮਤ ਕਿਸੇ 'ਚ ਇਹ ਗੱਲ ਕਹਿਣ ਦੀ? ਇਹ ਤਾਂ ਸਿਰਫ ਪੈਰੀਂ ਗਿਰਨ ਜਾਣਦਾ।
ਸਰ, ਅੱਜ ਦੀ ਚਲੋ ਇਹ ਮੰਨਿਆ ਕਿ ਹੁਣ ਆਪ ਗੌਰਮੈਂਟ ਆ ਗਈ ਹੈ, ਲੇਕਿਨ ਉਸ ਤੋਂ ਪਹਿਲਾਂ ਜਦੋਂ ਕਾਂਗਰਸ ਰਹੀ ਹੈ, ਫਿਰ ਉਸ ਤੋਂ ਬਾਅਦ ਅਕਾਲੀ ਦਲ ਵੀ ਰਹੀ ਹੈ, ਕੀ ਸਾਡੇ ਲੀਡਰਸ ਨੂੰ ਕਿਸੇ ਨੂੰ ਸਮਝ ਹੀ ਨਹੀਂ ਆਈ ਇੰਨੀ ਕਿ ਅਸੀਂ ਵੀ ਕੁਝ ਕਰੀਏ ਜੇ ਹੋਰ?
ਨਹੀਂ, ਕਮਜ਼ੋਰ ਲੀਡਰਸ਼ਿਪ ਆ ਬਈ, ਸਮਝ ਤਾਂ ਹੈ, ਬੁਜ਼ਦਿਲ ਆ। ਉਹ ਦੇਖੋ, ਤੁਹਾਡਾ ਚੀਫ ਮਿਨਿਸਟਰ ਕੇਜਰੀਵਾਲ ਦੇ ਪੈਰਾਂ ਵਿੱਚ ਰੁਲਦਾ, ਐਨ ਪੈਰਾਂ ਤੱਕ ਜਾਂਦਾ। ਉਹ ਸਿਸੋਦੀਆ ਦੇ ਵੀ ਪੈਰੀਂ ਗਿਰਨ ਲੱਗਿਆ ਸੀ, ਉਹਨੇ ਹੱਥੋਂ ਫੜਿਆ, ਸਾਰੇ ਫਿਰ ਤਸਵੀਰਾਂ ਆਈਆਂ। ਕੀ ਔਕਾਤ ਹੈ ਉਸ ਬੰਦੇ ਦੀ? ਹਿਮਾਚਲ ਨੇ ਕੀਤੇ ਹੋਏ ਆ, ਰਾਜਸਥਾਨ ਨੇ ਕੀਤੇ ਹੋਏ ਆ, ਸਮਝੇ ਕਿ ਨਹੀਂ? ਤੋ ਇਸੇ ਤਰੀਕੇ ਜੰਮੂ ਕਸ਼ਮੀਰ ਦੇ ਵਿੱਚ ਵੀ ਹੈਗੇ।
ਸਰ, ਔਰ, ਅ, ਹਿਮਾਚਲ ਦਾ ਤਾਂ ਇਹ ਵੀ ਆ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਕਹਿੰਦੇ ਵੀ ਜਿਹੜੀ ਵੀ ਗੱਡੀ ਉੱਥੇ ਜਾਊਗੀ ਉਹ ਆਪਣਾ ਕੈਰੀ ਬੈਗ ਨਾਲ ਲੈ ਕੇ ਜਾਣ, ਵੀ ਜਿਹੜਾ ਵੀ ਉੱਥੇ ਕੋਈ ਬੋਤਲ 'ਚ ਪਾਣੀ ਪੀਂਦਾ ਹੈ, ਕੋਈ ਕੁਝ ਖਾਂਦਾ ਹੈ, ਪੈਕੇਟ 'ਚੋਂ ਖਾਂਦਾ ਹੈ, ਜੋ ਵੀ ਉਹਨਾਂ ਦਾ ਗੰਦਮੰਦ ਹੋਏਗਾ ਉਹ ਨਾਲ ਲੈ ਕੇ ਆਉਣਾ ਹੈ ਵਾਪਸ, ਕਿ ਉੱਥੇ ਨਹੀਂ ਸਿੱਟਣਾ।
ਉਹ ਕੁਛ ਵੀ ਕਰ ਸਕਦੀ ਹੈ, ਸਟੇਟ ਸੋਵਰਨ ਆ।
ਸਰ
ਲੈਂਡ ਲੈਂਡ ਦੇ ਜਿੰਨੇ ਕਾਨੂੰਨ ਹੈ ਸਟੇਟ ਸਬਜੈਕਟ ਆ, ਇਹੀ ਤਾਂ ਮੈਂ ਕਹਿ ਰਿਹਾ।
ਹੂੰ ਜੀ ਸਰ, ਇਹ ਗੱਲ ਸਰ ਪੰਜਾਬੀਆਂ ਨੂੰ ਕਿਉਂ ਨਹੀਂ ਸਮਝ ਆਈ?
ਤੇ ਇਹ ਤਾਂ ਫਿਰ ਫਿਰ ਪੰਜਾਬੀਆਂ ਨੂੰ ਹੁਣ ਮੈਂ ਕਹਾਂਗਾ ਕੌਣ ਆ, ਮੈਂ ਤਾਂ ਕਹੀ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦਾ ਸੰਵਿਧਾਨ ਸਿੱਖਾਂ ਨੂੰ ਕਿਰਪਾਨ ਕੈਰੀ ਕਰਨ ਦਾ ਹੱਕ ਦਿੰਦਾ ਹੈ, ਲੇਕਿਨ ਅਸੀਂ ਗਾਹੇ ਬਗਾਹੇ ਸੁਣਦੇ ਆਏ ਹਾਂ ਕਾਫੀ ਲੰਮੇ ਸਮੇਂ ਤੋਂ ਕਿ ਚਾਹੇ ਕੋਈ ਐਗਜ਼ਾਮ ਹੋਵੇ, ਚਾਹੇ ਕੋਈ ਇੰਟਰਵਿਊ ਹੋਵੇ, ਕਿ ਸਿੱਖਾਂ ਦੇ ਬੱਚਿਆਂ ਨੂੰ ਕਿਰਪਾਨ ਕੈਰੀ ਕਰਨ ਤੋਂ, ਕਿਰਪਾਨ ਧਾਰਨ ਕਰਨ ਤੋਂ ਐਗਜ਼ਾਮਸ ਦੇ ਵਿੱਚ ਜਾਂ ਫਿਰ ਕੜਾ ਪਾ ਕੇ ਐਗਜ਼ਾਮ ਦੇਣ ਦੇ ਵਿੱਚ ਰੋਕ ਦਿੱਤਾ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਏਅਰਪੋਰਟ ਅਥਾਰਟੀਜ਼ ਦੇ ਵਿੱਚ ਵੀ ਸਿੱਖ ਬੱਚਿਆਂ ਨੂੰ ਜੋ ਅੰਮ੍ਰਿਤਧਾਰੀ ਸਨ, ਉਹਨਾਂ ਨੂੰ ਕਿਰਪਾਨ ਧਾਰਨ ਕਰਕੇ ਡਿਊਟੀ ਕਰਨ ਤੋਂ ਵਰਜ ਦਿੱਤਾ ਗਿਆ। ਤੇ ਹਾਲ ਹੀ ਦੇ ਵਿੱਚ ਇੱਕ ਨਵੀਂ ਖਬਰ ਆਈ ਹੈ ਕਿ ਮੈਟਰੋ ਦੇ ਵਿੱਚ ਵੀ ਇੱਕ ਮੁਲਾਜ਼ਮ ਨੇ ਇੱਕ ਸਿੱਖ ਨੌਜਵਾਨ ਨੂੰ, ਜਿਸ ਨੇ ਕਿਰਪਾਨ ਧਾਰਨ ਕੀਤੀ ਹੋਈ ਸੀ, ਉਸ ਨੂੰ ਵਰਜ ਦਿੱਤਾ ਗਿਆ। ਕਿਸੇ ਨੌਨ ਸਿੱਖ ਦੇ ਲਈ ਇੱਕ ਬੜੀ ਛੋਟੀ ਜਿਹੀ ਗੱਲ ਹੈ ਕਿ ਕਿਉਂਕਿ ਸਾਰਿਆਂ ਨੇ ਤਰੱਕੀ ਕਰਨੀ ਹੈ ਤਾਂ ਹਰ ਕੋਈ ਕਹਿ ਦਿੰਦਾ ਕਿ ਬੜੀ ਛੋਟੀ ਜਿਹੀ ਗੱਲ ਹੈ, ਤੁਹਾਨੂੰ ਕੰਪਰੋਮਾਈਜ਼ ਕਰ ਲੈਣਾ ਚਾਹੀਦਾ। ਲੇਕਿਨ ਜੋ ਇੱਕ ਸਿੱਖ ਹੈ ਜਿਸ ਨੇ ਖਾਸ ਤੌਰ ਦੇ ਉੱਤੇ ਅੰਮ੍ਰਿਤ ਛਕਿਆ ਹੋਵੇ, ਉਸ ਦੇ ਲਈ ਸ਼ਾਇਦ ਇਹ ਮੌਤ ਤੋਂ ਵੀ ਬੱਤਰ ਗੱਲ ਹੋ ਜਾਂਦੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜਿੱਥੇ ਸਿੱਖ ਨੂੰ ਹੁਕਮ ਹੈ ਨਾਮ ਜਪਣ ਦਾ, ਉੱਥੇ ਕਿਰਤ ਕਰਨੀ ਵੀ ਉਨੀ ਹੀ ਜ਼ਰੂਰੀ ਹੈ। ਲੇਕਿਨ ਕਿਰਤ ਕਰਦਿਆਂ ਉਸ ਨੂੰ ਆਪਣੇ ਕਕਾਰ ਤਿਆਗਣੇ ਪੈ ਰਹੇ ਨੇ, ਇਹ ਵੱਡਾ ਸਵਾਲ ਹੈ। ਅੱਜ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵਕਤ Dr Gurdarshan singh Dhillon ਜੀ ਮੌਜੂਦ ਨੇ। ਇਸ ਸਾਰੇ ਮਸਲੇ ਤੇ ਡਿਟੇਲ ਦੇ ਨਾਲ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਿੰਘ ਸਾਹਿਬ, ਜਿਸ ਤਰੀਕੇ ਨਾਲ ਇੱਕ ਬਹਾਨਾ ਲਗਾਇਆ ਜਾਂਦਾ ਹੈ ਜਾਂ ਇੱਕ ਰੀਜ਼ਨ ਦੱਸਿਆ ਜਾਂਦਾ ਕਿ ਸਿਕਿਉਰਿਟੀ ਕਰਕੇ ਇਹਨਾਂ ਨੂੰ ਰੋਕਿਆ ਜਾਂਦਾ, ਸਿਕਿਉਰਿਟੀ ਰੀਜ਼ਨਸ ਨੇ, ਤੁਸੀਂ ਕੀ ਮੰਨਦੇ ਹੋ? ਜਿਵੇਂ ਮੈਂ ਕਿਹਾ ਕਿ ਇੱਕ ਸਿੱਖ ਜਿਸ ਨੇ ਅੰਮ੍ਰਿਤ ਛਕਿਆ ਹੋਵੇ ਖੰਡੇ ਬਾਟੇ ਦਾ, ਉਸ ਦੇ ਲਈ ਸ਼ਾਇਦ ਇਹ ਮੌਤ ਤੋਂ ਵੀ ਬੱਤਰ ਗੱਲ ਹੋ ਜਾਂਦੀ ਹੈ। ਇੱਕ ਨੌਨ ਸਿੱਖ ਦੇ ਲਈ ਇੱਕ ਬੜੀ ਛੋਟੀ ਜਿਹੀ ਗੱਲ ਹੈ।
ਦੇਖੋ, ਜਿਸ ਤਰੀਕੇ ਨਾਲ ਹਿੰਦੂ ਆ, ਉਹ ਜਨੇਊ ਪਹਿਨਦੇ ਆ, ਸਮਝੇ ਕਿ ਨਹੀਂ, ਬੋਦੀ ਰੱਖਦੇ ਆ, ਉਹਨਾਂ ਨੂੰ ਕੋਈ ਬੰਦਾ ਮਤਲਬ ਆਬਜੈਕਟ ਨਹੀਂ ਕਰਦਾ, ਕਰੀ ਜਾਓ, ਜਨੇਊ ਪਾਈ ਜਾਓ।
ਜੀ।
ਇਸੇ ਤਰੀਕੇ ਨਾਲ ਕੱਲ੍ਹ ਨੂੰ ਤੁਸੀਂ ਕਹੋ ਵੀ ਬੋਦੀ ਭਾਈ ਤੂੰ ਕੱਟ ਦੇ ਆਪਣੀ ਬੋਦੀ, ਕੋਈ ਕੱਟੇਗਾ ਹਿੰਦੂ? ਸਮਝੇ ਕਿ ਨਹੀਂ? ਜਨੇਊ ਜਿਹਨੇ ਪਾਉਣਾ ਪਾਈ ਜਾਓ ਜੀ। ਤੋ ਉਸ ਮਤਲਬ ਇਹ ਸਿੱਖ ਬੱਚਿਆਂ ਲਈ ਨਹੀਂ, ਸਿੱਖਾਂ ਲਈ ਸਿੱਖਾਂ ਦਾ ਪ੍ਰੋਫੈਸ਼ਨ, ਰਿਲੀਜਨ ਦਾ ਪ੍ਰੋਫੈਸ਼ਨ ਹੈ।
ਜੀ।
ਰਿਲੀਜਨ ਦਾ ਪ੍ਰੋਫੈਸ਼ਨ ਕੀ ਹੈ? ਤੁਸੀਂ ਕੇਸਾਧਾਰੀ ਹੋ, ਪੰਜ ਕਕਾਰ ਆ ਜਿਹੜੇ, is a part of a religion.
ਜੀ।
ਰਿਲੀਜਨ ਦਾ ਇੱਕ ਪ੍ਰੋਫੈਸ਼ਨ ਹੁੰਦਾ ਵੀ ਤੁਸੀਂ ਕਿਸ ਫਾਰਮ ਦੇ ਵਿੱਚ ਆਪਣੇ ਆਪ ਨੂੰ ਰੱਖਦੇ ਹੋ। ਜਿਸ ਤਰ੍ਹਾਂ ਸਾਰੇ ਜਿਹੜੇ ਵੈਸਟ ਦੇ ਵਿੱਚ ਕ੍ਰਿਸਚੀਅਨਸ ਲੋਕ ਆ, ਨੈਕਟਾਈ ਪਾਉਂਦੇ ਆ, ਮੁਸਲਮਾਨ ਨੈਕਟਾਈ ਨਹੀਂ ਪਾਉਂਦੇ, ਸਮਝੇ ਕਿ ਨਹੀਂ? ਤਾਂ ਉਹਨਾਂ ਦਾ ਪਾਰਟ ਆਫ ਰਿਲੀਜਨ the profession the part ਆ, ਸਮਝੇ ਕਿ ਨਹੀਂ? ਪ੍ਰੋਫੈਸ਼ਨ ਤੋਂ ਮਤਲਬ ਉਹਦੀ ਬਤੌਰ that professing that particular religion ਕੀ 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 ਚੀਜ਼ਾਂ ਪਰਫਾਰਮ ਕਰਦਾ ਉਹ, ਸਮਝੇ ਕਿ ਨਹੀਂ? ਤੋ ਜਿਸ ਤਰ੍ਹਾਂ ਕ੍ਰਿਸਚਨ ਜਿਹੜੇ ਲੋਕ ਆ, ਉਹ ਟਾਈ ਪਾਉਂਦੇ ਆ, it's a part of Christianity, ਸਮਝੇ ਕਿ ਨਹੀਂ? ਇਸੇ ਤਰੀਕੇ ਨਾਲ ਦੂਜੇ ਰਿਲੀਜਨ ਦੇ ਵਿੱਚ ਵੀ ਹੈਗਾ, ਹਿੰਦੂਆਂ ਦੇ ਵਿੱਚ ਆ ਵੀ ਉਹ ਜਨੇਊ ਪਾਉਂਦੇ ਆ, ਇਸੇ ਤਰ੍ਹਾਂ ਬੋਦੀ ਰੱਖਦੇ ਆ। ਸਾਡੇ ਰਿਲੀਜਨ ਦੇ ਪ੍ਰੋਫੈਸ਼ਨ ਦੇ ਵਿੱਚ, ਪ੍ਰੋਫੈਸ਼ਨ ਤੋਂ ਮਤਲਬ ਜੋ ਅਸੀਂ ਪ੍ਰੋਫੈਸ ਕਰ ਰਹੇ ਹਾਂ, ਜੋ ਅਸੀਂ ਬਲੀਵ ਕਰ ਰਹੇ ਹਾਂ, ਜੋ ਅਸੀਂ ਜਿਸ ਤੇ ਸਾਡਾ ਵਿਸ਼ਵਾਸ ਹੈ, ਜਿਸ ਤੇ ਸਾਡਾ ਫੇਥ, ਜਿਸ ਤੇ ਸਾਡੇ ਧਰਮ ਦਾ ਆਧਾਰ ਹੈ, ਸਮਝੇ ਕਿ ਨਹੀਂ?
ਜੀ।
ਹੁਣ ਪੰਜਾਬੀ ਚ ਮੈਂ ਐਕਸਪਲੇਨ ਪ੍ਰੋਫੈਸ਼ਨ ਨੂੰ ਐਕਸਪਲੇਨ ਕਰ ਰਿਹਾ।
ਜੀ।
ਤੋਂ ਸਾਨੇ ਪੰਜ ਕਕਾਰ ਆ, ਉਹ ਸਾਡੇ ਧਰਮ ਦਾ ਪਾਰਟ ਐਂਡ ਪਾਰਸਲ ਹੈ, ਪ੍ਰੋਫੈਸ਼ਨ ਆ ਸਾਡੇ ਧਰਮ ਦਾ, ਜਿਸ ਨੂੰ ਕੋਈ ਬੰਦਾ ਡਿਨਾਈ ਤੇ ਡਿਫਾਈ ਨਹੀਂ ਕਰ ਸਕਦਾ, ਜਿਹੜਾ ਆਪਣੇ ਆਪ ਨੂੰ ਪ੍ਰੋਕਲੇਮ ਕਰਦਾ ਵੀ ਮੈਂ ਸਿੱਖ ਹਾਂ।
ਜੀ। ਹੂੰ ਜੀ।
ਇਹ ਗੱਲ ਹੁਣ ਦੀ ਨਹੀਂ ਹੈ, ਅੰਗਰੇਜ਼ਾਂ ਦੇ ਵਕਤ ਤੋਂ ਚੱਲੀ ਆ ਰਹੀ ਸਾਡੀ ਇੱਕ ਸਟਰਗਲ ਹੈ। ਪਹਿਲਾਂ ਜੇਲ੍ਹਾਂ ਦੇ ਵਿੱਚ ਜਦੋਂ ਜਾਂਦੇ ਸੀ ਸਿੱਖ, ਉਹਨਾਂ ਨੂੰ ਉੱਤੇ ਸਿੱਧੇ ਦਸਤਾਰ ਨਹੀਂ ਸੀ ਪਾਉਣ ਦਿੰਦੇ, ਉਹਨਾਂ ਨੂੰ ਕਿਰਪਾਨ ਨਹੀਂ ਸੀ ਲੈ ਲੈ ਕੇ ਜਾਣ ਦਿੰਦੇ। ਫਿਰ ਬਹੁਤ ਵੱਡੀ ਸਟਰਗਲ ਚੱਲੀ, ਫਿਰ ਸਿੱਖਾਂ ਨੇ ਉਹ ਰਾਈਟ ਆਪਣਾ ਰੀਕਲੇਮ ਕੀਤਾ, ਸਮਝੇ ਕਿ ਨਹੀਂ? ਇਸੇ ਤਰੀਕੇ ਨਾਲ ਅੰਗਰੇਜ਼ ਮਤਲਬ ਜਦੋਂ ਪ੍ਰੀ ਪਾਰਟੀਸ਼ਨ ਦੇ ਵਿੱਚ ਜਦੋਂ ਲੜਾਈ ਚੱਲ ਰਹੀ ਸੀ for the independence of the country, for the liberation of the country, ਸਿੱਖਾਂ ਨੇ ਇਹ ਸਾਰੀ ਗੱਲਾਂ ਜਿਹੜੀ ਕਾਂਗਰਸ ਪਾਰਟੀ ਸੀ, ਜਿਹੜੀ ਲੀਡ ਕਰ ਰਹੀ ਸੀ, ਉਸ ਗੱਲ ਨੂੰ ਉਹਨਾਂ ਦੇ ਅੱਗੇ ਰੱਖੀਆਂ। ਉਹਨਾਂ ਨੇ ਇਹ ਗੱਲਾਂ ਮੰਨੀਆਂ ਕਿ ਇਹ ਅਸੀਂ ਤੁਹਾਨੂੰ ਰਾਈਟ ਦੇਵਾਂਗੇ, ਕਿਉਂਕਿ this a part and parcel of your religion, of your belief, of your profession of religion.
ਜੀ। ਜੀ।
ਤੋਂ ਉਹ ਗੱਲਾਂ ਸਪਸ਼ਟ ਹੋ ਗਈਆਂ।
ਹੂੰ
ਇਸੇ ਕਰਕੇ ਉਹਨਾਂ ਨੇ Article ਪੰਚੀ ਦੇ ਵਿੱਚ ਇਹ ਰਾਈਟ ਦਿੱਤਾ।
ਜੀ।
ਹੁਣ ਉਹਦੇ ਪੱਚੀ ਆਰਟੀਕਲ ਦੇ ਰਾਈਟ ਦੀ ਮੈਂ ਤੁਹਾਨੂੰ ਐਕਸਪਲੇਨੇਸ਼ਨ ਦੇ ਰਿਹਾ। ਉਹ ਇਹ ਆ ਕਿ ਉਹਦਾ ਜਿਹੜੀ ਐਕਸਪਲੇਨੇਸ਼ਨ ਇੱਕ ਕੀ ਕਹਿੰਦੀ, "The wearing and carrying of kirpan shall be deemed to be included in the profession of the Sikh religion."
ਜੀ।
ਦੇਖੋ ਕਿੰਨੀ ਸਪਸ਼ਟ ਗੱਲ ਹੈ।
ਹੂੰ
ਇਹ ਗੱਲ ਬਹੁਤ ਗੱਲ ਕਨਸਟੀਟਿਊਸ਼ਨ 'ਚ ਕੰਸੀਡ ਕੀਤੀ ਗਈ ਹੈ ਵੀ ਤੁਹਾਡੇ ਧਰਮ ਦਾ ਪਾਰਟ ਅਸੀਂ ਮੰਨਦੇ ਹਾਂ, ਕਨਸਟੀਟਿਊਸ਼ਨ ਮੰਨਦਾ।
ਹੂੰ ਜੀ।
ਤੋ ਹੁਣ ਐਗਜ਼ੈਕਟਿਵ ਆਰਡਰਸ ਦੇ ਨਾਲ ਵੀ ਫਰਜ਼ ਕਰੋ ਕੋਈ ਏਅਰਵੇਜ਼ ਆ, ਉੱਥੇ ਐਗਜ਼ੈਕਟਿਵ ਆਰਡਰ ਜਿਹੜਾ ਕੋਈ ਐਗਜ਼ੈਕਟ ਉੱਥੇ ਦਾ ਆਫੀਸਰ ਆ, ਉਸਨੇ ਆਰਡਰ ਪਾਸ ਕਰਤਾ ਵੀ ਕੋਈ ਆਦਮੀ ਕੜਾ ਨਹੀਂ ਪਾ ਸਕਦਾ, ਕੋਈ ਆਦਮੀ ਕਿਰਪਾਨ ਨਹੀਂ ਲਿਜਾ ਸਕਦਾ, ਉਹ ਅਨਲ ਨਹੀਂ ਕਰ ਸਕਦਾ ਰਾਈਟ। ਇਹ ਤੁਹਾਡਾ ਇੱਕ ਲੈਜੀਟੀਮੇਟ ਰਾਈਟ ਹੈ ਜਿਹੜਾ ਤੁਹਾਨੂੰ ਤੁਹਾਨੂੰ ਕਨਸਟੀਟਿਊਸ਼ਨ ਨੇ ਗ੍ਰਾਂਟ ਕੀਤਾ, ਸਮਝੇ ਕਿ ਨਹੀਂ?
ਹੂੰ
ਔਰ ਉਸ ਦੇ ਉੱਤੇ ਕਿਸੇ ਕਿਸਮ ਦਾ ਉਹ ਉਹਨਾਂ ਨੂੰ ਜਿਹੜੇ ਵੀ ਬੰਦਿਆਂ ਨੇ ਇਹ ਚੀਜ਼ ਕੀਤੀ ਆ, ਉਹਨਾਂ ਦੇ ਖਿਲਾਫ ਤੁਹਾਨੂੰ ਕੋਰਟ 'ਚ ਜਾਣਾ ਚਾਹੀਦਾ ਵੀ ਇਹ ਸਾਡਾ ਰਾਈਟ ਆ, ਤੂੰ ਸਾਨੂੰ ਕਿਵੇਂ ਡਿਨਾਈ ਕਰਦਾ?
ਹੂੰ
ਹੁਣ ਇਹਦੇ 'ਚ ਇਹ ਚੀਜ਼ ਹੈ ਕਿ ਹੁਣ ਬੰਦਾ ਇਕੱਲਾ ਇਕੱਲਾ ਕਿੱਥੇ ਕਿੱਥੇ ਜਾਵੇ, ਸਮਝੇ ਕਿ ਨਹੀਂ?
ਹੂੰ
ਇਹ ਮਾਨਸਿਕਤਾ ਸ਼ੋਅ ਕਰਦੀ ਹੈ ਇਸ ਮੁਲਕ ਦੀ ਇੱਕ ਮੈਜੋਰਿਟੀ ਕਮਿਊਨਿਟੀ ਦੀ ਆਊਟਲੁੱਕ ਕੀ ਹੈ ਟੁਵਰਡਸ ਸਿੱਖ ਕਮਿਊਨਿਟੀ, ਸਮਝੇ ਕਿ ਨਹੀਂ? ਉਹ ਹਮੇਸ਼ਾ ਅਸਿਮੀਲੇਸ਼ਨ ਦੀ ਉਹਨਾਂ ਦੀ ਇੱਕ ਪਾਲਿਸੀ ਹੈ ਕਿ ਸਾਰੇ ਧਰਮਾਂ ਨੂੰ ਮਤਲਬ ਹਿੰਦੂਇਜ਼ਮ 'ਚ ਅਸਿਮੀਲੇਟ ਕਰ ਲਈਏ, ਸਮਝੇ ਕਿ ਨਹੀਂ?
ਹੂੰ
ਤੋ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਤੁਸੀਂ ਅਸਿਮੀਲੇਸ਼ਨ ਕਰ ਰਹੇ ਹੋ, ਉਹ ਡਿਨਾਈ ਕਰਦੇ ਵੀ ਅਸੀਂ ਤਾਂ ਸਿੱਖਾਂ ਨੂੰ ਕੋਈ ਉਹਨਾਂ ਦੀ ਇਨਫਰਿੰਜਮੈਂਟ ਨਹੀਂ ਕਰਦੇ ਉਹਨਾਂ ਦੇ ਧਰਮ ਦੇ ਵਿੱਚ, ਪਰ ਆਹ ਡਾਇਰੈਕਟ ਇਨਫਰਿੰਜਮੈਂਟ ਹੈਗੀ।
ਹੂੰ।
ਡਾਇਰੈਕਟ ਮਤਲਬ ਉਹ ਧਰਮ ਦੇ ਵਿੱਚ ਉਹਨਾਂ ਦੇ ਦਖਲ ਅੰਦਾਜ਼ੀ ਆ। ਇਨਫਰਿੰਜਮੈਂਟ ਤਾਂ ਹੁੰਦਾ ਦਖਲ ਅੰਦਾਜ਼ੀ, ਤੋਂ ਦਖਲ ਅੰਦਾਜ਼ੀ ਕਿਸੇ ਦੇ ਧਰਮ 'ਚ ਕੀਤੀ ਨਹੀਂ ਜਾ ਸਕਦੀ ਜੇ ਡੈਮੋਕ੍ਰੈਟਿਕ ਸੈਟਅਪ ਹੈਗਾ, ਸਮਝੇ ਕਿ ਨਹੀਂ?
ਹੂੰ। ਹੂੰ।
ਜਿਹਦੇ 'ਚ ਤੁਹਾਡਾ ਰਿਟਨ ਕਨਸਟੀਟਿਊਸ਼ਨ ਆ, ਰਿਟਨ ਡਾਕੂਮੈਂਟ ਹੈ, ਆਇਨ ਜਿਹਨੂੰ ਕਹਿ ਦਿੰਦੇ, ਤਾਂ ਉਸ ਦੇ ਵਿੱਚ ਇਹ ਚੀਜ਼ਾਂ ਅਲਾਊਡ ਹੈਗੀਆਂ।
ਜੀ।
ਔਰ ਫਿਰ ਅੱਗੇ ਇੱਕ ਐਚ ਐਮ ਸੀਰਵੀ ਸੀਰਵਾਈ ਬਹੁਤ ਬੜਾ ਇੰਡੀਅਨ ਕਨਸਟੀਟਿਊਸ਼ਨ ਦਾ ਇੰਟਰਪ੍ਰੈਟਰ ਰਿਹਾ। ਉਹਨੇ ਦਰਜਨਾਂ ਵੋਲਿਊਮਸ ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਨੂੰ ਡਿਫਾਈਨ ਕੀਤਾ, ਤਾਂ ਉਸ ਨੇ ਬੜੀ ਕਲੀਅਰਲੀ ਇਹ ਗੱਲ ਲਿਖੀ ਹੈ ਵੀ ਇਸ ਕਨਸਟੀਟਿਊਸ਼ਨ ਦੇ ਵਿੱਚ size of the kirpan is not defined, is not written in this constitution.
ਅੱਛਾ ਜੀ। ਹੂੰ। ਠੀਕ ਹੈ।
ਸਾਈਜ਼ ਤਿੰਨ ਫੁੱਟ ਦਾ ਵੀ ਹੋ ਸਕਦਾ, ਛੇ ਫੁੱਟ ਦਾ ਵੀ ਹੋ ਸਕਦਾ, ਚਾਰ ਫੁੱਟ ਦਾ ਵੀ ਹੋ ਸਕਦਾ, ਪੰਜ ਫੁੱਟ ਦਾ ਵੀ ਹੋ ਸਕਦਾ, ਜੋ ਸਿੱਖ ਨੂੰ ਮਨਜ਼ੂਰ ਹੈ, ਸਿੱਖ ਦੀ ਮਾ ਸਹੂਲਤ ਦੇ ਲਈ, ਸਿੱਖ ਦੀ ਆਪਣੀ ਮਤਲਬ ਬਲੀਫ ਦੇ ਲਈ।
ਜੀ।
ਇਹ ਬਲੀਫ ਸਿਸਟਮ ਆ ਤੁਹਾਡਾ, ਇਹ part and parcel of your Sikhism, Sikh ਧਰਮ ਦਾ ਪਾਰਟ ਆ।
ਹੂੰ।
ਤੋ ਇਹ ਐਚ ਐਮ ਸੀਰਵੀ ਦੀ ਜਿਹੜੀ ਕਮੈਂਟਰੀ ਹੈ ਔਨ ਇੰਡੀਅਨ ਕਨਸਟੀਟਿਊਸ਼ਨ, ਸਾਰੇ ਵਕੀਲ ਜਿਹੜੇ ਚੰਗੇ ਪੜ੍ਹੇ ਲਿਖੇ ਸਿਆਣੇ ਸੂਝਵਾਨ ਵਕੀਲ ਆ, ਉਹਨਾਂ ਨੇ ਪੜ੍ਹੀ ਆ।
ਹੂੰ।
ਐਚ ਐਮ ਸੀਰਵਾਈ ਨੂੰ ਸਾਰੀ ਦੁਨੀਆ ਜਾਣਦੀ ਹੈ।
ਹੂੰ।
ਤੋ ਉਹ ਇੰਟਰਪ੍ਰੈਟਰ ਆਫ ਇੰਡੀਅਨ ਕਨਸਟੀਟਿਊਸ਼ਨ ਸੀ, ਉਸਨੇ ਬੜੇ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ। ਤੋ ਇਸ
ਸਰ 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 ਇਹ ਚੀਜ਼ ਜਿਹੜੀ ਹੈਗੀ ਹੈ, ਇਹ ਕਿਸੇ ਚੀਜ਼ ਤੇ ਸਬਜੈਕਟ ਨਹੀਂ ਕਰਦੀ ਕਿ ਜਿਸ ਤਰੀਕੇ ਨਾਲ ਲਿਖਿਆ ਹੋਇਆ ਹੈ ਕਿ ਸਿੱਖਸ ਜਿਹੜੇ ਨੇ ਉਹ ਕਿਰਪਾਨ ਕੈਰੀ ਕਰ ਸਕਦੇ ਨੇ, ਵੇਅਰ ਕਰ ਸਕਦੇ ਨੇ।
ਕੀ ਆ ਤੁਹਾਨੂੰ ਦੱਸਦਾ ਰਿਹਾ ਵੀ it is a part of the Sikh profession, profession profess ਕਰਨਾ, ਬਲੀਵ ਕਰਨਾ।
ਹੁਣ ਹੁਣ ਜਿਵੇਂ ਇਹਨਾਂ ਨੇ ਹੂੰ। ਜੀ।
ਧਰਮ ਦੇ ਵਿੱਚ ਬਲੀਫ ਸਿਸਟਮ ਹੀ ਹੈ। ਧਰਮ ਕੀ ਹੁੰਦਾ? ਬਲੀਫ ਹੀ ਕੀ ਹੁੰਦਾ ਨਾ।
ਹੂੰ।
ਤਾਂ ਉਸ ਦੇ ਵਿੱਚ ਤੁਸੀਂ ਜੋ ਮਰਜ਼ੀ, ਜਿਹੜਾ ਤੁਹਾਨੂੰ ਗਾਰੰਟੀ ਕਰਤੀ, ਕਿਰਪਾਨ ਇੱਕ ਡਿਸਟਿੰਕਟ ਆਇਡੈਂਟੀਟੀ ਹੈ ਸਿੱਖ ਦੀ ਦੂਜਿਆਂ ਦੇ ਮੁਕਾਬਲੇ ਦੇ ਵਿੱਚ, ਜਿਹੜੀ ਵਿਜ਼ੀਬਲ ਹੈ।
ਜੀ। ਜੀ। ਹੂੰ।
ਇਸੇ ਤਰ੍ਹਾਂ ਕੜਾ ਹੈ, ਕਿਰਪਾਨ ਹੈ, ਕੇਸ।
ਜੀ।
ਹੁਣ ਕੱਲ੍ਹ ਨੂੰ ਤੁਹਾਨੂੰ ਕਹੋ ਵੀ ਕੇਸ ਮੁਨਾ ਕੇ ਆ ਭਾਈ ਤੂੰ, how can it be acceptable to the Sikhs?
ਹੂੰ। ਹੂੰ।
It is a direct infringement on the Sikh identity.
ਹੂੰ।
ਸਿੱਖਾਂ ਦੀ ਜਿਹੜੀ ਆਇਡੈਂਟੀਟੀ ਹੈ ਸਿੱਖੀਜ਼ਮ ਦੀ, ਉਸ ਦੇ ਉੱਤੇ ਡਾਇਰੈਕਟ ਹਿੱਟ ਤੇ ਡਾਇਰੈਕਟ ਅਟੈਕ ਆ।
ਹੂੰ।
ਔਰ ਇਹ ਸ਼ੋ ਇਹ ਸ਼ੋ ਕਰਦਾ ਕਿ ਮੈਜੋਰਟੀ ਕਮਿਊਨਿਟੀ ਦੀ ਇੱਕ ਮਾਨਸਿਕਤਾ ਹੈ ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਜਿਹੜਾ ਧਾਰਮਿਕ ਚਿੰਨ੍ਹ ਆ, ਉਹਨਾਂ ਤੇ ਅਟੈਕ ਕੀਤਾ ਜਾ ਰਿਹਾ।
ਹੂੰ। ਸਰ, ਜਿਵੇਂ ਇਹ ਕਿਹਾ ਜਾ ਰਿਹਾ ਕਿ ਸਿਕਿਉਰਿਟੀ ਰੀਜ਼ਨਸ ਕਰਕੇ ਇਹ ਲਾਅ ਬਣਾਇਆ ਗਿਆ, ਕਿ ਸੰਵਿਧਾਨ ਦੇ ਵਿੱਚ ਜਿਹੜੀ ਚੀਜ਼ ਲਿਖੀ ਹੋਈ ਹੈ ਕਿ ਉਹਨੂੰ ਇਸ ਤਰੀਕੇ ਦੇ ਨਾਲ ਉਹਦੇ ਉੱਤੇ ਰੂਲ ਬਣ ਸਕਦਾ ਕੋਈ?
ਕੋਈ ਰੂਲ ਨਹੀਂ ਬਣ ਸਕਦਾ। ਸਿੱਖਾਂ ਨੂੰ ਇਸ ਗੱਲ ਦੀ ਕਨਸਟੀਟਿਊਸ਼ਨਲ ਗਾਰੰਟੀ ਦਿੱਤੀ ਗਈ ਹੈ। ਮੈਂ ਤੁਹਾਨੂੰ ਪੜ੍ਹ ਕੇ ਤਾਂ ਸੁਣਾਤਾ।
ਹੂੰ।
ਮੈਂ ਉਹ ਕਲੌਜ਼ ਆ ਜਿਹੜੀ, ਉਹ ਕਨਸਟੀਟਿਊਸ਼ਨ ਤੋਂ ਹੀ ਕੋਟ ਕੀਤੀ ਵੀ ਹੈ, ਸਮਝੇ ਕਿ ਨਹੀਂ?
ਜੀ। ਜੀ।
ਉਹਦੇ ਚ ਸਾਫ਼ ਤੌਰ ਦੇ ਉੱਤੇ ਦੱਸਦਾ ਵੀ ਇਹ ਤਾਂ ਕੱਲ੍ਹ ਨੂੰ ਕੱਲ੍ਹ ਨੂੰ ਤੁਹਾਨੂੰ ਕਹਿਣਗੇ ਵੀ ਭਾਈ ਤੂੰ ਦਾੜ੍ਹੀ ਖੁੱਲ੍ਹੀ ਰੱਖ ਕੇ ਕਿਉਂ ਆਇਆ, ਦਾੜ੍ਹੀ ਮੁਨਾ ਕੇ ਆ, ਕੇਸ ਮੁਨਾ ਕੇ ਆ।
ਸਰ ਸਰ ਇਹਦਾ ਫਿਰ ਹੱਲ ਕੀ ਹੈ? ਹੂੰ। ਹੂੰ। ਹੂੰ।
ਇਹ ਤਾਂ ਕਿਸੇ ਕਿਸ ਹੱਦ ਤੱਕ ਵੀ ਜਾ ਸਕਦੇ।
ਇਹ ਤਾਂ ਸਿੱਧੇ ਤੌਰ ਦੇ ਉੱਤੇ ਅਟੈਕ ਆ ਤੁਹਾਡੀ ਆਇਡੈਂਟੀਟੀ ਦੇ ਉੱਤੇ, ਜਿਹੜੀ ਆਇਡੈਂਟੀਟੀ ਤੁਸੀਂ ਇਨਹੈਰਿਟ ਕੀਤੀ ਆ, ਸਮਝੇ ਕਿ ਨਹੀਂ?
ਹੂੰ
ਗੁਰੂਆਂ ਤੋਂ ਇਨਹੈਰਿਟ ਕੀਤੀ ਹੈ ਆਇਡੈਂਟੀਟੀ, ਤੋਂ ਇਸ ਆਇਡੈਂਟੀਟੀ ਨੂੰ ਕਿਸੇ ਵੀ ਕੀਮਤ ਤੇ ਕੰਪਰੋਮਾਈਜ਼ ਸਿੱਖਾਂ ਲਈ ਨਹੀਂ ਕੀਤਾ ਜਾ ਸਕਦਾ।
ਹੂੰ ਸਰ, ਇਹਨੂੰ ਫਿਰ ਸਾਡੀ ਜਿਹੜੀ ਲੀਡਰਸ਼ਿਪ ਹੈ ਕਿ ਕਿੱਥੇ ਫੇਲ ਹੋ ਰਹੀ ਹੈ, ਕਿ ਉਹ ਇੰਨੀ ਕਿ ਕਮਜ਼ੋਰ ਹੀ ਇੰਨੀ ਹੋ ਗਈ ਹੈ ਉਹ?
ਕਿਉਂਕਿ ਨਹੀਂ, ਲੀਡਰਸ਼ਿਪ ਕਮਜ਼ੋਰ ਹੋ ਗਈ ਹੈ ਔਰ ਜਿਹੜੀ ਇਸ ਵੇਲੇ ਮੈਜੋਰਟੀ ਕਮਿਊਨਿਟੀ ਆ, ਉਹ ਇੰਨੀ ਤਵੱਸਵੀ ਹੋ ਚੁੱਕੀ ਹੈ, ਇੰਨੀ ਕਮਿਊਨਲ ਹੋ ਚੁੱਕੀ ਹੈ, ਇੰਨੀ ਨੈਰੋ ਹੋ ਚੁੱਕੀ ਹੈ ਕਿ ਉਹ ਕਿਸੇ ਦੂਜੇ ਧਰਮ ਨੂੰ, ਉਹਦੀਆਂ ਧਰਮ ਦੀਆਂ ਰੌ ਰੀਤਾਂ, ਉਹਦੀ ਧਰਮ ਦੀ ਆਇਡੈਂਟੀਟੀ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ।
ਹੂੰ
It is a direct hit on the identity of the sovereignty of the Sikh religion. ਸਮਝੇ ਕਿ ਨਹੀਂ? ਕੱਲ੍ਹ ਨੂੰ ਤੁਸੀਂ ਕਹੋ ਵੀ ਤੁਸੀਂ ਤਾਂ ਜੀ ਗੁਰੂ ਗ੍ਰੰਥ ਸਾਹਿਬ ਪੜ੍ਹ ਹੀ ਨਹੀਂ ਸਕਦੇ, ਤੁਸੀਂ ਤਾਂ ਜੀ ਆਪਣਾ ਆ ਆ ਜਿਹੜੀਆਂ ਤੁਸੀਂ ਲਾਉਂਦੇ ਹੋ ਸਲੋਗਨਸ ਤੁਹਾਡੇ ਧਰਮ ਦੇ, ਇਹ ਨਹੀਂ ਲਾ ਸਕਦੇ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੁਸੀਂ ਕਹਿ ਨਹੀਂ ਸਕਦੇ, ਮਤਲਬ ਸਾ ਕਿਸੇ ਵੀ ਚੀਜ਼ ਤੇ ਕਿਸ ਹੱਦ ਤੱਕ ਜਾ ਸਕਦੇ ਹੋ, ਸਮਝੇ ਕਿ ਨਹੀਂ? ਤੋ ਸਵਾਲ ਇਹ ਕਿਰਪਾਨ ਦਾ ਨਹੀਂ, ਸਵਾਲ ਹੈ ਸਿੱਖ ਆਇਡੈਂਟੀਟੀ ਦਾ।
ਹੂੰ
ਸਿੱਖਾਂ ਦੀ ਕੀ ਧਾਰਮਿਕ ਆਇਡੈਂਟੀਟੀ ਹੈ, ਉਸ ਦੇ ਉੱਤੇ ਇੱਕ ਕਿਸਮ ਦਾ ਅਟੈਕ ਹੈ। ਇਹ ਇਹ ਇਨਡਾਇਰੈਕਟ ਅਟੈਕ ਹੈ ਉਸ ਤੇ, ਸਮਝੇ ਕਿ ਨਹੀਂ? ਔਰ ਇਸ ਸਿਕਿਉਰਿਟੀ ਲੈ ਕੇ ਕੱਲ੍ਹ ਨੂੰ ਤੁਸੀਂ ਕਹੋ ਜੀ ਸਿੱਖ ਕਿ ਦਾੜ੍ਹੀ ਕਿ ਪੱਗ ਕਿਉਂ ਰੱਖਦੇ ਸਿੱਖਾਂ ਨੂੰ? ਪੱਗ ਤੋਂ ਬਗੈਰ ਸਿੱਖ ਪੱਗ ਕਿਉਂ? ਪੱਗ ਪ੍ਰੋਟੈਕਸ਼ਨ ਵੀ ਤਾਂ ਹੈ ਤੇ ਤੁਹਾਡੇ ਤੇ ਕੋਈ ਅਟੈਕ
ਸਰ ਸਰ ਉਹਨਾਂ ਉਹਨਾਂ ਦਾ ਇਹ ਜੋ ਉਹਨਾਂ ਦਾ ਪੱਖ ਹੈਗਾ, ਉਹ ਕਹਿੰਦੇ ਕਿ ਜੇ ਕਿਰਪਾਨ ਲੈ ਕੇ ਜਾਣਗੇ ਤਾਂ ਕੋਈ ਕੋਈ ਗਲਤ ਉਹ ਵੀ ਕਰ ਸਕਦੇ, ਹਰਕਤ ਵੀ ਕਰ ਸਕਦੇ, ਤੇ ਤੁਸੀਂ ਇਹਨੂੰ ਕੀ ਮੰਨਦੇ ਹੋ?
ਨਹੀਂ। ਦੇਖੋ, ਇਹ ਸਾਰੀ ਬੇਹੂਦਾ ਆਰਗੂਮੈਂਟ ਹੈ, ਬਿਲਕੁਲ ਫਜ਼ੂਲ ਆਰਗੂਮੈਂਟ ਹੈ, ਜਿਸ ਦੀ ਕੋਈ ਕਾਨੂੰਨ ਕਾਨੂੰਨ ਦੇ ਉੱਤੇ, ਜਿਹੜੇ ਇਸ ਕਿਸਮ ਦੇ ਕਾਨੂੰਨ ਆ, ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ।
ਹੂੰ
ਉਹਦੀ ਇੰਟਰਪ੍ਰੀਟੇਸ਼ਨ ਹੋ ਚੁੱਕੀ ਹੈ, ਉਹਦੀ ਉਹ ਡੈਫੀਨੇਸ਼ਨ ਆ ਚੁੱਕੀ ਹੈ, ਸਾਰਾ ਕੁਝ ਹੋ ਚੁੱਕਿਆ।
ਹੂੰ
ਹੁਣ ਖਾਮਖਾ ਮਤਲਬ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਪਰੇਸ਼ਾਨ ਕਰਨ ਦੀ ਇੱਕ ਐਫਰਟ ਆ, ਸਮਝੇ ਕਿ ਨਹੀਂ?
ਹੂੰ
ਤਾਂ ਕਿ ਦੇਖੋ, ਜੇ ਕੋਈ ਸਿੱਖ ਬੱਚਾ, ਅੰਮ੍ਰਿਤਧਾਰੀ ਬੱਚਾ, ਕਿਰਪਾਨਧਾਰੀ ਬੱਚਾ, ਕੜਾ ਪਾਇਆ ਹੋਇਆ ਉਸਨੇ, ਉਹ ਜਾਂਦਾ ਐਗਜ਼ਾਮ ਦੇਣ ਲਈ, ਉਹਨੂੰ ਡੀਮੋਰਲਾਈਜ਼ ਕਰਨ ਦਾ ਤਰੀਕਾ ਹੈ ਵੀ ਸਿੱਖ।
ਬਿਲਕੁਲ ਸਰ, ਜਿੱਦਾਂ ਮੰਨ ਲਓ ਕਿ ਕਿਸੇ ਬੱਚੇ ਨੇ ਕੱਲ੍ਹ ਐਗਜ਼ਾਮ ਦੇਣ ਜਾਣਾ, ਉਹਦੀ ਮਨ 'ਚ ਪੜ੍ਹਾਈ ਤੋਂ ਜ਼ਿਆਦਾ ਤਾਂ ਇਹੀ ਟੈਨਸ਼ਨ ਹੁੰਦੀ ਹੈ ਕਿ ਮੈਨੂੰ ਐਗਜ਼ਾਮ ਦੇਣ ਤੇ ਬੈਠਣ ਦੇਣਗੇ ਨਹੀਂ।
ਮੈਂ ਉਹ ਨੈਚੁਰਲੀ ਨੈਚੁਰਲੀ ਇਹ ਤਾਂ ਅਟੈਕ ਆ ਨਾ ਸਿੱਖਾਂ ਦੀ ਐਗਜ਼ਿਸਟੈਂਸ ਤੇ ਅਟੈਕ ਆ। ਸਿੱਖ ਵੀ ਸਿੱਖ ਸਿੱਖ ਫਾਰਮ 'ਚ ਐਗਜ਼ਿਸਟ ਹੀ ਨਾ ਕਰਨ ਇਸ ਮੁਲਕ ਦੇ ਵਿੱਚ, ਸਮਝੇ ਕਿ ਨਹੀਂ?
ਹੂੰ
ਉਹਨਾਂ ਨੂੰ ਐਂਟਰੀ ਨਾ ਦਿੱਤੀ ਜਾਵੇ, ਅਪਰਚੂਨਿਟੀ ਨਾ ਦਿੱਤੀ ਜਾਵੇ ਇਮਤਿਹਾਨ ਦੇਣ ਦੀ, ਉਹਨਾਂ ਨੂੰ ਡੀਮੋਰਲਾਈਜ਼ ਕਰ ਦਿਓ ਤੁਸੀਂ।
ਹੂੰ
ਉਹ ਬੱਚਾ ਕੀ ਇਮਤਿਹਾਨ ਦਊ ਜਾ ਕੇ? ਪ੍ਰੈਸ਼ਰ ਇਮਤਿਹਾਨ ਦਾ ਹੀ ਕਿੰਨਾ ਹੁੰਦਾ, ਸਮਝੇ ਨਹੀਂ? ਤੋ ਇਹ ਸਾਰੀ ਦੀ ਸਾਰੀ ਇੱਕ ਸ਼ਰਾਰਤ ਹੈ, ਇਸੇ ਕਨਸਪੀਰੇਸੀ ਕਿ ਸਿੱਖਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਡੀਮੋਰਲਾਈਜ਼ ਕਰਨਾ, ਸਿੱਖਾਂ ਨੂੰ ਕਿਸ ਤਰੀਕੇ ਦੇ ਨਾਲ ਓਪਰਚੁਨਿਟੀ ਡਿਪਰਾਈਵ ਕਰਨੀ,
ਹੂੰ ਹੂੰ।
ਸੋ ਸਰ ਸਰ ਇਹਦਾ ਤੁਸੀਂ ਹੱਲ ਕੀ ਮੰਨਦੇ ਹੋ ਫਿਰ? ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ, ਉਹਨਾਂ ਦੇ ਧਿਆਨ ਦੇ ਵਿੱਚ ਵੀ ਹੈਗਾ, ਉਹਨੂੰ ਕਹਿੰਦੇ ਕਿ ਅਸੀਂ ਚਾਰਾਜੋਈ ਕਰ ਰਹੇ ਹਾਂ।
ਇਹ ਸਾਰ ਦੇਖੋ, ਇਹਦੀ ਸਿਰਫ ਇੱਕੋ ਹੀ ਤਰੀਕਾ ਹੈ ਕਿ ਸਿੱਖਾਂ ਦੀ ਸਟਰੋਂਗ ਲੀਡਰਸ਼ਿਪ ਚਾਹੀਦੀ ਹੈ, ਔਰ ਉਹ ਸਟਰੋਂਗ ਲੀਡਰਸ਼ਿਪ ਨੂੰ ਬੜੀ ਸਟਰੋਂਗਲੀ ਆਪਣਾ ਪੁਆਇੰਟ ਆਫ View ਅੱਗੇ ਰੱਖਣਾ ਚਾਹੀਦਾ, ਕੋਰਟਾਂ 'ਚ ਜਾਣਾ ਚਾਹੀਦਾ, ਕੋਰਟਾਂ ਤੋਂ ਡਾਇਰੈਕਸ਼ਨ ਲੈਣੀ ਚਾਹੀਦੀ ਆ ਵੀ ਆਹ ਤੁਹਾਡਾ ਕਨਸਟੀਟਿਊਸ਼ਨ ਕਹਿੰਦਾ Article twenty five ਦੀ ਆਹ ਕਲੌਜ਼ ਕਿੰਨੀ ਕਲੀਅਰ, ਜਿਹਦੇ 'ਚ ਕੋਈ ਐਂਬੀਗੁਇਟੀ ਹੈ ਹੀ ਨਹੀਂ, ਕੋਈ ਐਂਬੀਗੁਇਟੀ ਨਹੀਂ, ਕੋਈ ਉਸ 'ਚ ਕੰਟਰਡਿਕਸ਼ਨ ਨਹੀਂ, ਕੋਈ ਉਹਦੇ 'ਚ ਡਿਸਪਿਊਟ ਨਹੀਂ ਹੈ ਵੀ ਆਹ ਤੁਸੀਂ ਕੀ ਕਰ ਰਹੇ ਹੋ ਭਾਈ। ਇਹ ਤਾਂ ਦੇਖੋ ਨਾ, ਇਕੱਲਾ ਇੰਡੀਵਿਜੂਅਲ ਨੂੰ ਬਹੁਤ ਮੁਸ਼ਕਿਲ ਹੈ।
ਹੂੰ ਹੂੰ
ਜਦੋਂ ਵੈਸਟਰਨ ਕੰਟਰੀਜ਼ ਦੇ ਵਿੱਚ ਜਿੱਥੇ ਕਿ ਸਿੱਖੀਜ਼ਮ ਓਰੀਜੀਨੇਟ ਨਹੀਂ ਹੋਇਆ, ਉੱਥੇ ਤਾਂ ਮਾਈਗ੍ਰੇਟ ਹੀ ਕੀਤੇ ਹੈ ਨਾ ਸਿੱਖ, ਉੱਥੇ ਜੋ ਉਹਨਾਂ ਨੂੰ ਕਿਰਪਾਨ ਦਾ ਰਾਈਟ ਵੀ ਅਗਲੇ ਨੇ ਦਿੱਤਾ, ਕੇਸ਼ਾਂ ਦਾ ਰਾਈਟ ਵੀ ਅਗਲੇ ਨੇ ਦਿੱਤਾ, ਕੜੇ ਦਾ ਰਾਈਟ ਵੀ ਅਗਲੇ ਨੇ ਦਿੱਤਾ, ਸਭ ਕੁਝ ਦਿੱਤਾ ਉਹਨਾਂ ਨੂੰ, ਸਮਝੇ ਕਿ ਨਹੀਂ?
ਬਿਲਕੁਲ। ਹੂੰ
ਤਾਂ ਉੱਥੇ ਜਦੋਂ ਦੇ ਰਹੇ ਆ ਉਹਨਾਂ ਨੂੰ ਕੋਈ ਤਕਲੀਫ ਨਹੀਂ, ਇਹਨਾਂ ਨੂੰ ਕਿਹੜੀ ਤਕਲੀਫ ਹੋ ਗਈ? ਇਹ ਤਾਂ ਇਹਨਾਂ ਦੀ ਮਤਲਬ ਨੈਰੋ ਆਊਟਲੁੱਕ ਹੈ, ਸਮਝੇ ਕਿ ਨਹੀਂ? ਇਹਨਾਂ ਦੀ ਕਮਿਊਨਲ ਆਊਟਲੁੱਕ ਆ ਜਿਹੜੀ ਇਹ ਚੀਜ਼ਾਂ ਹਰਕਤਾਂ ਕਰਵਾ ਰਹੀ ਹੈ। ਇਹ ਤਾਂ ਜਿਹੜੀ ਸਾਡੀ ਜਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਹੈ, ਉਹਨੂੰ ਸੁਪਰੀਮ ਕੋਰਟ ਕੋਲ ਜਾਣਾ ਚਾਹੀਦਾ ਵੀ ਤੁਸੀਂ ਡਾਇਰੈਕਸ਼ਨ ਦਿਓ ਜੀ, ਤੁਸੀਂ ਸਾਡੇ ਨਾਲ ਕਿਸ ਤਰੀਕੇ ਨਾਲ ਕਨਸਟੀਟਿਊਸ਼ਨਲ ਇਨਜਸਟਿਸ ਕਰ ਰਹੇ ਹੋ।
ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿੱਦਾਂ ਪਾਰਟ ਹੋ ਗਏ, ਉਹਦੀ ਵੀ ਤਾਕਤ ਕਮਜ਼ੋਰ ਹੋ ਗਈ ਹੈ ਤੇ ਕੋਈ ਜਥੇਬੰਦੀ ਹੈ ਨਹੀਂ ਜਿਹੜੀ ਸਿੱਖਾਂ ਦੀ ਗੱਲ ਕਰੇ?
ਉਹ ਤਾਂ ਖੁਦ ਫਿਰ ਦੇਖੋ ਜੀ, ਲੀਡਰਸ਼ਿਪ ਹੀ ਇਸ ਗੱਲ ਨੂੰ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਡੈਮੋਕ੍ਰੈਟਿਕਲੀ ਲੀਡਰਸ਼ਿਪ ਨੂੰ ਇਹ ਸੈਟਲ ਕਰਵਾਉਣੀਆਂ ਚਾਹੀਦੀਆਂ ਨਾ ਇਹ ਚੀਜ਼ਾਂ, ਨਾ ਕਿ ਕਿਸੇ ਹੋਰ ਦੇ ਤੁਸੀਂ ਬਸ ਪੈ ਜਾਓ।
ਹੂੰ ਹੂੰ
ਤਾਂ ਇਕੱਲਾ ਇਕੱਲਾ ਬੰਦਾ ਕਿੱਥੇ ਕਿੱਥੇ ਜਾ ਕੇ ਵਿਚਾਰਾ ਲੜਾਈ ਲੜੇ।
ਹੂੰ
ਜੇ ਕੋਈ ਫਰਜ਼ ਕਰੋ ਇਮਤਿਹਾਨ ਦੇਣ ਜਾ ਰਿਹਾ, ਉਹਦਾ ਤਾਂ ਸਾਰਾ ਵਿਚਾਰੇ ਦਾ ਫੋਕਸ ਇਮਤਿਹਾਨ 'ਤੇ ਆ। ਜੇ ਕੋਈ ਜਿਸ ਤਰ੍ਹਾਂ ਤੁਸੀਂ ਉਹਦੇ 'ਚ ਕਹਿੰਦੇ ਹੋ ਟ੍ਰੇਨ 'ਚ ਕੋਈ ਬੰਦਾ ਜਾ ਰਿਹਾ, ਉਹ ਵਿਚਾਰਾ ਉੱਥੇ ਕਿਤੇ ਕੰਮ ਜਾ ਰਿਹਾ।
ਹਾਂਜੀ।
ਕੋਈ ਬੰਦਾ ਦੂਰ ਜਾਂਦਾ ਕਿਸੇ ਪਰਪਸ ਲਈ ਜਾਂਦਾ, ਕਿਸੇ ਸੁੱਖ ਲਈ ਜਾਂ ਦੁੱਖ ਲਈ ਜਾਂਦਾ, ਤਾਂ ਉਹ ਬੰਦਾ ਵਿਚਾਰਾ ਫੋਕਸ ਕਰਕੇ ਇੱਧਰ ਨੂੰ ਆਵੇ, ਕੋਰਟਾਂ 'ਚ ਜਾਵੇ, ਕਿੱਥੇ ਕੋਰਟਾਂ 'ਚ ਜਾਵੇ ਬੰਦਾ?
ਹੂੰ ਹੂੰ ਹੂੰ
ਤਾਂ ਇਹ ਸ਼੍ਰੋਮਣੀ ਕਮੇਟੀ ਜਿਹੜੀ ਸਾਡੀ, ਜਿਹਨਾਂ ਕੋਲ ਲੀਡਰਸ਼ਿਪ ਹੈ, ਉਹਨਾਂ ਨੂੰ ਪੱਕੇ ਤੌਰ 'ਤੇ ਕੋਰਟਾਂ ਤੋਂ ਡਾਇਰੈਕਸ਼ਨ ਲੈਣੀ ਚਾਹੀਦੀ।
ਹੂੰ ਸਰ, ਇੱਕ ਹੋਰ ਜਿੱਦਾਂ ਸੰਵਿਧਾਨ ਦੀ ਅਸੀਂ ਗੱਲ ਕਰੀਏ ਤਾਂ ਉਹਦੇ ਵਿੱਚ ਇਹ ਵੀ ਕਲੋਜ਼ ਆਉਂਦਾ ਹੈ ਇੱਕ ਕਿ ਭਾਵੇਂ ਉਹ ਬੁੱਧਿਸਟ ਨੇ, ਭਾਵੇਂ ਜੈਨੀ ਨੇ, ਭਾਵੇਂ ਹੋਰ ਵੀ ਨੇ, ਉਹ ਜਿਹੜੇ ਮਾਈਨੋਰਿਟੀਜ਼ ਨੇ ਉਹ ਸਾਰੇ ਹਿੰਦੂ ਦਾ ਪਾਰਟ ਮੰਨੇ ਜਾਣਗੇ। ਤੇ ਇਹ ਇਹ ਇਹਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਨਹੀਂ ਨਹੀਂ, ਉਹ ਮੰਨੇ ਨਹੀਂ ਜਾਂਦੇ, ਇਹ ਤਾਂ ਮਿਸਅੰਡਰਸਟੈਂਡਿੰਗ ਹੈਗੀ ਹੈ।
ਹੂੰ
ਉਹ ਉਹਨਾਂ ਨੂੰ ਕਿਉਂ ਆਇਡੈਂਟੀਫਾਈ ਕੀਤਾ, ਉਹਨਾਂ ਨੂੰ ਕਿਉਂ ਆਇਡੈਂਟੀਫਾਈ ਕੀਤਾ, ਹਿੰਦੂਆਂ ਨੂੰ, ਬੋਧੀਆਂ ਨੂੰ ਕਿਉਂ ਤੁਸੀਂ ਆਇਡੈਂਟੀਫਾਈ, ਇਸੇ ਕਰਕੇ ਕ੍ਰਿਸਚੀਅਨਸ ਨੂੰ ਤੁਸੀਂ ਆਇਡੈਂਟੀਫਾਈ ਕੀਤਾ।
ਹੂੰ ਠੀਕ ਹੈ। ਹੂੰ
They are a separate independent religion.
ਹੂੰ।
ਉਹ ਕਦੇ ਵੀ ਜਿਹੜਾ ਹਿੰਦੂਆਂ ਦਾ ਫਰੇਮਵਰਕ ਹੈ, ਹਿੰਦੂਇਜ਼ਮ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਹੈਗੀ ਕਾਸਟ ਇੰਸਟੀਟਿਊਸ਼ਨ, ਕਾਸਟ ਫਰੇਮਵਰਕ, ਸਮਝੇ ਕਿ ਨਹੀਂ?
ਹੂੰ।
ਤਾਂ ਉਹ ਕਾਸਟ ਫਰੇਮਵਰਕ ਨੂੰ ਤਾਂ ਬੁੱਧੀ ਨਹੀਂ ਮੰਨਦੇ। ਜਿਹੜੇ ਇਹ ਧਰਮ ਹੈ, ਇਹ ਸੈਪਰੇਟ ਮੰਨੇ ਜਾਂਦੇ ਆ।
ਹੂੰ।
ਇਹ they are not a part of Hindu Hinduism. ਇਹ ਤਾਂ ਉਹਨੂੰ ਕਹਿਣ ਨੂੰ ਕਹੀ ਜਾਂਦੇ, ਕਹਿਣ ਨੂੰ ਤਾਂ ਕਹਿੰਦੇ ਕ੍ਰਿਸਚਨ ਜਿਹੜੇ ਜਿਹੜੇ ਇੰਡੀਆ ਦੇ ਵਿੱਚ ਜੰਮੇ ਹੋਏ ਧਰਮ ਆ, ਉਹ ਸਾਰੇ ਹਿੰਦੂ ਆ, ਇਹ ਕਹੀ ਜਾਂਦੇ ਆ, ਆਰ ਐਸ ਐਸ ਵਾਲੇ ਕਹੀ ਜਾਂਦੇ।
ਹੂੰ।
ਇਹ ਨਹੀਂ ਹੈਗੀ, ਇਹ ਗਲਤ ਗੱਲ ਆ। ਇੰਡੀਆ ਜਿਹੜਾ ਹੈਗਾ, ਉਹਦੇ ਵਿੱਚ ਨੱਬੇ ਪਰਸੈਂਟ ਲੋਕ ਮਾਈਗ੍ਰੈਂਟਸ ਹੈਗੇ। ਈਵਨ ਹਿੰਦੂ ਵੀ ਮਾਈਗ੍ਰੈਂਟ ਆ, ਹਿੰਦੂ ਵੀ ਬਾਹਰੋਂ ਆਏ ਆ, ਸਮਝੇ ਕਿ ਨਹੀਂ?
ਹੂੰ। ਠੀਕ ਹੈ।
ਤੋ ਮੇਰਾ ਮਤਲਬ ਕਹਿਣ ਦਾ ਹੈ, ਸਾਰੇ ਸਿੱਖ ਸਿੱਖ ਧਰਮ ਹੈ, ਬੁੱਧੀ ਧਰਮ ਜਾਂ ਜੈਨ ਧਰਮ, ਬਈ ਇੰਡੀਆ ਦੇ ਵਿੱਚ ਜੰਮੇ ਹੋਏ ਧਰਮ ਆ।
ਹੂੰ।
ਹਿੰਦੂ ਬਾਹਰੋਂ ਆਏ ਆ। ਆ ਹਿੰਦੂ ਏਰੀਅਨ ਸੀਗੇ, ਉਹਨਾਂ ਨੇ ਮਤਲਬ ਲਿਆ ਕੇ ਜਿਹੜੇ ਇੱਥੇ ਦੇ ਲੋਕਲ ਡਰਾਵਿਡੀਅਨ ਸੀਗੇ, ਜਿਹੜੇ ਲੋਕਲ ਹੋਰ ਜਿਨ੍ਹਾਂ ਨੂੰ ਕਹਿੰਦੇ ਆ ਵਿਚਾਰਿਆਂ ਨੂੰ, ਉਹ ਉਹਨਾਂ ਨੂੰ ਤੁਸੀਂ ਡੋਮੀਨੇਟ ਕਰਤਾ।
ਹੂੰ।
ਉਹਨਾਂ ਨੂੰ ਤੁਸੀਂ ਉਹਨਾਂ ਦਾ ਧਰਮ, ਉਹਨਾਂ ਦੇ ਸਾਰਾ ਕਲਚਰ ਤੁਸੀਂ ਹੁਣ ਵੀ ਕਰੀ ਜਾਂਦੇ ਹੋ, ਸਮਝੇ ਕਿ ਨਹੀਂ?
ਹੂੰ। ਹੂੰ।
ਤੋ ਇਸ ਕਰਕੇ ਜਿਹੜੇ ਉਹਨਾਂ ਦੀ ਡੈਫੀਨੇਸ਼ਨ ਆ, ਉਹਨਾਂ ਦੀ ਆਪਣੀ ਬਣਾਈ ਵੀ ਡੈਫੀਨੇਸ਼ਨ ਆ, ਕਿਉਂਕਿ ਉਹਨਾਂ ਨੂੰ ਸੂਟ ਕਰਦੀ ਹੈ, ਸਮਝੇ ਕਿ ਨਹੀਂ?
ਹੂੰ।
ਤੋ ਹੁਣ ਪੁੱਛੋ, ਜਿਹੜੇ ਆਰੀਏ ਕਿੱਥੋਂ ਆਏ ਭਾਈ?
ਹੂੰ।
ਆਰੀਏ ਇੱਥੇ ਦੇ ਥੋੜ੍ਹਾ ਸੀਗੇ, they never belong to this land, ਸਮਝੇ ਕਿ ਨਹੀਂ?
ਉਹ ਆਰੀ ਈਰਾਨ ਦੇ ਸੀਗੇ?
ਨਹੀਂ, ਬਾਹਰੋਂ ਆਏ, ਸੈਂਟਰਲ ਏਸ਼ੀਆ ਤੋਂ ਆਏ ਸੀ ਨਾ, ਉਹ ਤਾਂ ਲੰਬੀ ਡਿਫਰੈਂਟ ਕਹਾਣੀ ਹੈ।
ਠੀਕ ਹੈ। ਠੀਕ ਹੈ।
ਤੋ ਮੇਰਾ ਮਤਲਬ ਕਹਿਣ ਦਾ ਇਹ ਆ ਵੀ ਇਹ ਸਾਰੀ ਗੱਲ ਸ਼ਰਾਰਤ ਹੈ, ਔਰ ਸ਼ਰਾਰਤ ਹੈ ਪਰਪਜ਼ਲੀ ਕੀਤੀ ਜਾ ਰਹੀ ਹੈ ਤਾਂ ਕਿ ਸਿੱਖ ਇੱਕ ਵਿਰਾਈਲ ਤਕੜੀ ਕੌਮ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਡੀਮੋਰਲਾਈਜ਼ ਕਰਕੇ ਉਹਨਾਂ ਨੂੰ ਅਸਿਮੀਲੇਟ ਕਰ ਲਓ ਹਿੰਦੂਇਜ਼ਮ 'ਚ।
ਹੂੰ। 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 ਸਰ, ਇੱਕ ਹੋਰ ਇਸ਼ੂ ਹੈ, ਜਿਸ ਤਰ੍ਹਾਂ ਤੁਸੀਂ ਵੀ ਵੇਖਿਆ ਪੰਜਾਬ ਦੇ ਵਿੱਚ ਅੱਜ ਕੱਲ੍ਹ ਕਾਫੀ ਛਾਇਆ ਹੋਇਆ, ਜਿਸ ਤਰੀਕੇ ਨਾਲ ਗੱਲਾਂ ਹੁੰਦੀਆਂ ਕਿ ਪੰਜਾਬੀ ਜਦੋਂ ਦੂਜੇ ਸੂਬਿਆਂ ਦੇ ਵਿੱਚ ਜਾਂਦੇ, ਨਾ ਤਾਂ ਉੱਥੇ ਜ਼ਮੀਨ ਖਰੀਦ ਸਕਦੇ ਅਤੇ ਨਾ ਹੀ ਉੱਥੇ ਉਹਨਾਂ ਨੂੰ VOTING ਦਾ ਅਧਿਕਾਰ ਹੁੰਦਾ, ਉੱਥੋਂ ਦੇ ਰੈਜ਼ੀਡੈਂਸ ਨਹੀਂ ਬਣ ਸਕਦੇ, ਲੇਕਿਨ ਬਾਹਰਲੇ ਸੂਬਿਆਂ ਤੋਂ ਇੱਥੇ ਆ ਕੇ।
ਹਾਂ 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 ਇਹ ਤਾਂ ਫਿਰ ਸਟੇਟ ਗਵਰਨਮੈਂਟ ਦੀ ਕਮਜ਼ੋਰੀ ਆ।
ਹੂੰ।
ਆ ਭਗਵੰਤ ਮਾਨ ਵਰਗੇ ਚੀਫ ਮਿਨਿਸਟਰ, ਜਿਨ੍ਹਾਂ ਨੂੰ ਕਿਸੇ ਗੱਲ ਦੀ ਨਾ ਸੂਝ ਆ ਨਾ ਸਮਝ ਆ, ਸਿਵਾਏ ਆਪਣੀ ਪੋਜੀਸ਼ਨ ਹੋਲਡ ਕਰਨ ਤੋਂ, ਉਹਨਾਂ ਨੂੰ ਕਾਨੂੰਨ ਪਾਸ ਕਰਨੇ ਚਾਹੀਦੇ।
ਹੂੰ।
ਸਟੇਟ ਦਾ ਰਾਈਟ ਹੈ, ਲੈਂਡ ਸਟੇਟ ਦਾ ਸਬਜੈਕਟ ਆ, ਨਾ ਕਿ ਸੈਂਟਰ ਦਾ, ਸਮਝੇ ਕਿ ਨਹੀਂ?
ਅੱਛਾ ਜੀ।
ਲੈਂਡ ਸਟੇਟ ਦਾ ਸਬਜੈਕਟ ਆ, ਕੋਈ ਕਾਨੂੰਨ pertaining to land is a state subject, centre ਦਾ ਨਹੀਂ ਹੈਗਾ। ਸੈਂਟਰ ਕੋਈ ਕਿਸਮ ਕਿਸਮ ਦੀ ਕਾਨੂੰਨ ਲੈਂਡ ਬਾਰੇ ਪਾਸ ਨਹੀਂ ਕਰ ਸਕਦੀ, ਸਮਝੇ?
ਸਰ ਸਰ ਮੈਂ ਰੀਡ ਕਰ ਰਿਹਾ ਸੀਗਾ ਅਤੇ ਉਹਦੇ ਵਿੱਚ ਇਹ ਆ ਰਿਹਾ ਸੀਗਾ, ਕਹਿੰਦੇ ਜਦੋਂ ਇੰਦਰਾ ਗਾਂਧੀ ਕੈਨਾਲ ਬਣੀ ਰਾਜਸਥਾਨ ਦੇ ਵਿੱਚ, ਅਤੇ ਜਿਹੜੇ ਜਿਹੜੇ ਉਸ ਕੈਨਾਲ ਦੇ ਕਮਾਂਡਿੰਗ ਏਰੀਆ ਸੀਗੇ, ਯਾਨੀ ਕਿ ਜਿੱਥੇ ਜਿੱਥੇ ਉਹ ਕੈਨਾਲ ਜਾਂਦੀ ਸੀਗੀ, ਨਹਿਰ ਜਾਂਦੀ ਸੀ, ਕਿਉਂਕਿ ਉਹ ਏਰੀਆ ਉਪਜਾਊ ਹੋ ਰਹੇ ਸੀ, ਅਤੇ ਉੱਥੇ ਉਹਨਾਂ ਨੇ ਲੋਅ ਬਣਾਇਆ ਕਿ ਇਹਨਾਂ ਇਹਨਾਂ ਏਰੀਆਜ਼ ਦੇ ਵਿੱਚ ਕੋਈ ਵੀ ਬਾਹਰ ਦਾ ਬੰਦਾ ਆ ਕੇ ਜਗ੍ਹਾ ਨਹੀਂ ਖਰੀਦ ਸਕਦਾ। ਔਰ ਜੇ ਮੰਨ ਲਓ ਕਿ ਇੱਥੇ ਜਗ੍ਹਾ ਕਿਸੇ ਐਸ ਸੀ ਭਾਈਚਾਰੇ ਦੇ ਕੋਲ ਹੈ ਅਤੇ ਕੋਈ ਓ ਬੀ ਸੀ ਦੇ ਕੋਲ ਹੈ, ਤਾਂ ਓ ਬੀ ਸੀ ਹੀ ਉਹ ਤੋਂ ਖਰੀਦ ਸਕਦਾ ਹੈ, ਉਹ ਵੀ ਰਾਜਸਥਾਨ ਦਾ।
ਉਹ ਤਾਂ ਫਿਰ ਰਾਜਸਥਾਨ ਨੇ ਪਾਸ ਕੇ, ਇਹੀ ਤਾਂ ਮੈਂ ਕਹਿ ਰਿਹਾ, ਰਾਜਸਥਾਨ ਲੈਂਡ ਲੈਂਡ ਦੇ ਜਿੰਨੇ ਕਾਨੂੰਨ ਹੈ, ਸਟੇਟ ਸਬਜੈਕਟ ਆ, ਇਹੀ ਤਾਂ ਮੈਂ ਕਹਿ ਰਿਹਾ।
ਹੂੰ। ਸਰ ਸਰ ਇਹ ਇਹ ਸਰ ਹੂੰ ਜੀ ਸਰ, ਇਹ ਗੱਲ ਸਰ ਪੰਜਾਬੀਆਂ ਨੂੰ ਕਿਉਂ ਨਹੀਂ ਸਮਝ ਆਈ?
ਤੇ ਇਹ ਤਾਂ ਫਿਰ ਫਿਰ ਪੰਜਾਬੀਆਂ ਨੂੰ ਹੁਣ ਮੈਂ ਕਹਾਂਗਾ ਕੌਣ ਆ, ਮੈਂ ਤਾਂ ਕਹੀ ਜਾਣਾ, ਕੌਣ ਸਮਝਾਵੇ ਇਹੋ ਜਿਹੇ ਚੀਫ ਮਿਨਿਸਟਰ ਜਿਹੜੇ ਮੂਰਖ ਚੀਫ ਮਿਨਿਸਟਰ ਬਣੇ ਪੰਜਾਬ ਦੇ। ਉਹ ਤਾਂ ਹੇਠਾਂ ਲੱਗਿਆ ਪਿਆ ਕੇਜਰੀਵਾਲ ਦੇ। ਤੁਹਾਨੂੰ ਆਪਣਾ ਸਹੀ ਲੀਡਰ ਚੁਣਨਾ ਪਏਗਾ ਜਿਹੜਾ ਪੰਜਾਬ ਦੇ ਗੱਲ ਨੂੰ ਸਮਝ, ਪੰਜਾਬ ਪੰਜਾਬੀਅਤ ਨੂੰ ਸਮਝਦਾ ਹੋਵੇ।
ਹੂੰ
ਤੁਸੀਂ ਤਾਂ ਉਹ ਸੁਣ ਲਿਆ ਜਿਹੜੇ ਉਹਨਾਂ ਦੇ ਹੇਠਾਂ ਜਾ ਕੇ ਗੋਡੇ ਟੇਕਦੇ, ਸਮ ਜਿਹੜੇ ਕਿ ਇਹ ਗੱਲ ਸਮਝਦੇ ਨਹੀਂ ਵੀ ਸਟੇਟ ਦੇ ਵੀ ਕੋਈ ਰਾਈਟ ਆ, ਸਮਝੇ ਕਿ ਨਹੀਂ?
ਸਰ, ਤੁਹਾਨੂੰ ਲੱਗਦਾ ਹੈ ਜਿੱਦਾਂ ਗੱਲਾਂ ਹੁੰਦੀਆਂ ਨੇ ਕਿ ਬੇਸ਼ੱਕ ਜਿਹੜੇ ਸਿੱਖ ਨੇ ਕਿਸੇ ਦੇ ਨਾਲ ਨਫ਼ਰਤ ਨਹੀਂ ਕਰਦੇ, ਨਾ ਕੋ ਬੈਰੀ ਨਾ ਹੀ ਬੇਗਾਨਾ, ਕੋਈ ਵੀ ਆ ਕੇ ਵਸ ਸਕਦਾ ਰਹਿ ਸਕਦਾ, ਲੇਕਿਨ ਆਟੋਮੈਟਿਕਲੀ ਚਾਹੇ ਕੋਈ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਾ ਰੱਖਦਾ ਹੋਵੇ, ਲੇਕਿਨ ਫਿਰ ਵੀ ਜਦੋਂ ਇੱਕ ਡੈਮੋਗ੍ਰਾਫੀ ਚੇਂਜ ਹੁੰਦੀ ਹੈ ਜਿੱਥੇ ਉੱਥੇ ਕਲਚਰ ਦਾ ਅਸਰ ਪੈਂਦਾ ਹੀ ਪੈਂਦਾ ਹੈ।
ਹਾਂ ਹਾਂ, ਉਹ ਤਾਂ ਕੁਦਰਤੀ ਗੱਲ ਆ, ਆਫ ਕੋਰਸ ਡੈਫੀਨਿਟਲੀ ਪੈਂਦਾ। ਇਹ ਤਾਂ ਫਿਰ ਸਿੱਖ ਲੀਡਰਸ਼ਿਪ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਸੁਖਪਾਲ ਖਹਿਰਾ ਤਾਂ ਬਾਰ-ਬਾਰ ਰੌਲਾ ਪਾ ਰਿਹਾ ਵੀ ਬਿੱਲ ਲੈ ਕੇ ਆਇਆ, ਉਹ ਕਿਸੇ ਨੇ ਸੁਣਵਾਈ ਨਹੀਂ ਕੀਤੀ ਅਸੈਂਬਲੀ ਦੇ ਵਿੱਚ।
ਹੂੰ ਹੂੰ
ਤੁਸੀਂ ਅਸੈਂਬਲੀ 'ਚ ਬਿੱਲ ਪਾਸ ਕਰ ਦਿਓ ਕਿ ਉਹਨਾਂ ਨੂੰ ਕੋਈ ਰਾਈਟ ਨਹੀਂ ਇੱਥੇ ਵੋਟ ਬਣਾਉਣ ਦਾ, ਉਹਨਾਂ ਨੂੰ ਕੋਈ ਰਾਈਟ ਨਹੀਂ ਆਧਾਰ ਕਾਰਡ ਬਣਾਉਣ ਦਾ, ਉਹਨਾਂ ਨੂੰ ਕੋਈ ਰਾਈਟ ਨਹੀਂ ਇੱਥੇ ਜ਼ਮੀਨਾਂ ਖਰੀਦਣ ਦਾ। ਪਾਸ ਕਰ ਸਕਦੇ ਹੋ ਤੁਸੀਂ। ਹਿਮਾਚਲ ਨੇ ਕੀਤੇ ਹੋਏ ਆ, ਰਾਜਸਥਾਨ ਨੇ ਕੀਤੇ ਹੋਏ ਆ, ਸਮਝੇ ਕਿ ਨਹੀਂ?
ਹੂੰ ਹੂੰ
ਤੋ ਇਸੇ ਤਰੀਕੇ ਜੰਮੂ ਕਸ਼ਮੀਰ ਦੇ ਵਿੱਚ ਵੀ ਹੈਗੇ।
ਸਰ, ਔਰ ਹਿਮਾਚਲ ਦਾ ਤਾਂ ਇਹ ਵੀ ਆ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ, ਕਹਿੰਦੇ ਵੀ ਜਿਹੜੀ ਵੀ ਗੱਡੀ ਉੱਥੇ ਜਾਊਗੀ ਉਹ ਆਪਣਾ ਕੈਰੀ ਬੈਗ ਨਾਲ ਲੈ ਕੇ ਜਾਣ, ਵੀ ਜਿਹੜਾ ਵੀ ਉੱਥੇ ਕੋਈ ਬੋਤਲ 'ਚ ਪਾਣੀ ਪੀਂਦਾ ਹੈ, ਕੋਈ ਕੁਝ ਖਾਂਦਾ ਹੈ, ਪੈਕੇਟ 'ਚੋਂ ਖਾਂਦਾ ਹੈ, ਜੋ ਵੀ ਉਹਨਾਂ ਦਾ ਗੰਦਮੰਦ ਹੋਏਗਾ ਉਹ ਨਾਲ ਲੈ ਕੇ ਆਉਣਾ ਵਾਪਸ, ਕਿ ਉੱਥੇ ਨਹੀਂ ਸਿੱਟਣਾ।
ਉਹ ਕੁਛ ਵੀ ਕਰ ਸਕਦੀ ਹੈ, ਸਟੇਟ ਸੋਵਰਨ ਆ, ਸਟੇਟ ਜਿਹੜੀ ਆ ਉਹ ਸੋਵਰਨ ਆ, ਸਮਝੇ ਕਿ ਨਹੀਂ?
ਹੂੰ
ਸਟੇਟ ਦੀ ਡੈਫੀਨੇਸ਼ਨ 'ਚ ਹੀ ਲੈਂਡ ਆਉਂਦੀ ਹੈ, ਲੈਂਡ ਤੋਂ ਬਗੈਰ ਸਟੇਟ ਹੋ ਹੀ ਨਹੀਂ ਸਕਦੀ।
ਸਰ, ਅੱਜ ਦੀ ਚਲੋ ਇਹ ਮੰਨਿਆ ਕਿ ਹੁਣ ਆਪ ਗੌਰਮੈਂਟ ਆ ਗਈ ਹੈ, ਲੇਕਿਨ ਉਸ ਤੋਂ ਪਹਿਲਾਂ ਜਦੋਂ ਕਾਂਗਰਸ ਰਹੀ ਹੈ, ਫਿਰ ਉਸ ਤੋਂ ਬਾਅਦ ਅਕਾਲੀ ਦਲ ਵੀ ਰਹੀ ਹੈ, ਕੀ ਸਾਡੇ ਲੀਡਰਸ ਨੂੰ ਕਿਸੇ ਨੂੰ ਸਮਝ ਹੀ ਨਹੀਂ ਆਈ ਇੰਨੀ ਕਿ ਅਸੀਂ ਵੀ ਕੁਝ ਕਰੀਏ ਜੇ ਹੋਰ?
ਨਹੀਂ, ਕਮਜ਼ੋਰ ਲੀਡਰਸ਼ਿਪ ਆ ਬਈ, ਸਮਝ ਤਾਂ ਹੈ, ਬੁਜ਼ਦਿਲ ਆ।
ਹੂੰ
ਉਹ ਦੇਖੋ, ਤੁਹਾਡਾ ਚੀਫ ਮਿਨਿਸਟਰ ਕੇਜਰੀਵਾਲ ਦੇ ਪੈਰਾਂ ਵਿੱਚ ਰੁਲਦਾ, ਐਨ ਪੈਰਾਂ ਤੱਕ ਜਾਂਦਾ। ਉਹ ਸਿਸੋਦੀਆ ਦੇ ਵੀ ਪੈਰੀਂ ਗਿਰਨ ਲੱਗਿਆ ਸੀ, ਉਹਨੇ ਹੱਥੋਂ ਫੜਿਆ, ਸਾਰੇ ਫਿਰ ਤਸਵੀਰਾਂ ਆਈਆਂ, ਦੇਖੀਆਂ ਹੋਣੀਆਂ, ਸਾਰੀ ਦੁਨੀਆ ਨੇ ਦੇਖੀਆਂ। ਤੋ ਕੀ ਔਕਾਤ ਹੈ ਉਸ ਬੰਦੇ ਦੀ? ਇੱਕ ਤੂੰ ਸੋਵਰਨ ਸਟੇਟ ਦਾ ਚੀਫ ਮਿਨਿਸਟਰ ਆ, ਡਿਊਲੀ ਇਲੈਕਟਿਡ ਹੈ, ਤੂੰ ਕਿਉਂ ਉਹਦੇ ਜਾ ਕੇ ਪੈਰਾਂ 'ਚ ਗਿਰਦਾ ਬਈ? ਸਮਝੇ ਕਿ ਨਹੀਂ? ਇਸੇ ਕਰਕੇ ਹੁਣ ਉਹਦੇ ਕਿਸ ਤਰੀਕੇ ਨਾਲ ਉਹਦੀ ਬੁਰੀ ਹਾਲਤ ਕਰ ਰਿਹਾ ਕੇਜਰੀਵਾਲ, ਕਿਸ ਤਰੀਕੇ ਨਾਲ ਉਹਨੂੰ ਹਿਊਮਿਲੇਟ ਕਰ ਰਿਹਾ, ਸਮਝੇ ਕਿ ਨਹੀਂ? ਕਰੇਗਾ ਹੀ। ਜੋ ਤੁਸੀਂ ਕਿਸੇ ਦੇ ਪੈਰਾਂ 'ਚ ਰੁਲਣ ਲੱਗ ਗਏ ਤਾਂ ਤੁਸੀਂ ਤਾਂ ਫਿਰ ਉਹਨਾਂ ਦੇ ਪੈਰਾਂ ਦੇ ਬਰਾਬਰ ਹੀ ਹੋ ਗਏ ਨਾ, ਉਹਦੀ ਪੈਰ ਦੀ ਧੂੜ ਬਣ ਗਏ ਤੁਸੀਂ।
ਸੋ
ਲੇਕਿਨ ਸਰ, ਉਹ ਤਾਂ ਇਸ ਗੱਲ ਨੂੰ ਲੈ ਕੇ ਬੜੇ ਆਪਣੇ ਆਪ ਦੇ ਵਿੱਚ ਆਪ ਗੌਰਮੈਂਟ ਖੁਸ਼ੀ ਮਨਾ ਰਹੀ ਹੈ, ਕਿਉਂਕਿ ਹੁਣ ਵੀ ਜਦੋਂ ਜ਼ਿਮਨੀ ਚੋਣਾਂ ਵੀ ਹੋਈਆਂ, ਉਹਦੇ ਵਿੱਚ ਵੀ ਸਿਰਫ ਇੱਕ ਸੀਟ ਹੀ ਹਾਰੀ ਹੈ। ਉਹ ਵੀ ਕਹਿੰਦੇ ਕਿ ਜਦੋਂ ਆਪਸ ਦੇ ਵਿੱਚ ਫਟ ਗਏ ਉਹ ਤਾਂ ਹਾਰੀ ਹੈ, ਕਿ ਲੋਕਾਂ ਦਾ ਸਮਰਥਨ ਮਿਲ ਰਿਹਾ।
ਉਹ ਮੇਰੀ ਫਿਰ ਹੁਣ ਮੈਂ ਉਹਦੇ ਬਾਰੇ ਕੀ ਕਹਿ ਸਕਦਾ? ਮੈਂ ਤਾਂ ਇਹੀ ਕਹਿ ਸਕਦਾ ਵੀ ਅਕਲ ਆਪਣੇ ਅਕਲ ਨੂੰ ਹਲੂਣੋ, ਸਮਰਪਿਤ ਹੋ ਪੰਜਾਬ ਲਈ, ਸਮਰਪਿਤ ਹੋਵੇ ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਹੈਰੀਟੇਜ ਲਈ, ਪੰਜਾਬ ਦੇ ਇਤਿਹਾਸ ਲਈ, ਸਮਝੇ? ਮੈਂ ਜੇ ਕੋਈ ਬੰਦਾ ਕਿਸੇ ਦੇ ਪੈਰਾਂ 'ਚ ਗਿਰਦਾ, ਮੈਂ ਉਹਦੇ ਬਾਰੇ ਕੀ ਕਹਿ ਸਕਦਾ?
ਤੇ ਸਰ, ਜਿਹੜਾ ਆਖਿਰ ਦੇ ਵਿੱਚ ਜਿਹੜਾ ਇਹ ਇਸ਼ੂ ਚੱਲ ਰਿਹਾ ਹੁਣ ਅਕਾਲੀ ਦਲ ਦਾ ਔਰ ਜਿਹੜੇ ਜਥੇਦਾਰ ਸਾਹਿਬ ਦਾ, ਪਿੱਛੇ ਜੇ ਕਾਫੀ ਨਿਊਜ਼ ਦੇ ਵਿੱਚ ਵੀ ਆਇਆ, ਉਧਰ ਵਿਰਸਾ ਸਿੰਘ ਵਲਟੋਹਾ ਲੱਗੇ ਹੋਏ ਸੀ, ਔਰ ਜਿਹੜੀ ਇੱਕ ਛਵੀ ਨਜ਼ਰ ਆਉਂਦੀ ਹੈ, ਇੱਕ ਜਿਹੜਾ ਕੋਈ ਵੀ ਸੂਝਵਾਨ ਬੰਦਾ ਉਹ ਤਾਂ ਇੱਕ ਟਾਈਮ ਤੱਕ ਫਿਰ ਬਾਅਦ ਦੇ ਵਿੱਚ ਇਹ ਨਿਊਜ਼ ਵੇਖਣੀ ਛੱਡ ਦਿੰਦਾ ਇਸ ਤਰੀਕੇ ਦੀਆਂ ਕਿ ਉੱਧਰੋਂ ਉੱਧਰੋਂ ਕੁਛ ਆ ਰਿਹਾ, ਉੱਧਰੋਂ ਕੁਛ ਆ ਰਿਹਾ।
ਕੁਦਰਤੀ ਹੈ ਉਹ ਤਾਂ ਸਾਰਾ। ਦੇਖੋ ਜੀ, ਜੋ ਇਸ ਵੇਲੇ ਰਾਜ ਆ, ਉਹ ਪੰਜਾਬ ਦੇ ਵਿੱਚ ਲੀਡਰਸ਼ਿਪ ਥੋੜ੍ਹਾ ਪੰਜਾਬ ਦੇ ਹੱਥ ਵਿੱਚ ਹੈ, ਉਹ ਕੇਜਰੀਵਾਲ ਦੇ ਹੱਥ ਵਿੱਚ ਆ ਜਾਂ ਆਹ ਜਿਹੜਾ ਇੰਡੀਆ ਦਾ ਹੋਮ ਮਿਨਿਸਟਰ ਹੈ ਉਹਦੇ ਉਹਦੇ ਹੱਥ ਵਿੱਚ ਹੈ। ਤੁਹਾਡੇ ਹੱਥ 'ਚ ਕੱਖ ਨਹੀਂ ਹੈ। ਤੁਸੀਂ ਆਪ ਹੀ ਸਰੈਂਡਰ ਕਰਤਾ ਉਹਨਾਂ ਦੇ ਅੱਗੇ, ਆਪ ਹੀ ਸਰੈਂਡਰ ਕਰਤਾ।
ਹੂੰ
ਪੰਜਾਹ ਪੰਜਾਹ ਮੀਲ ਤੱਕ ਉੱਥੇ ਤੁਸੀਂ ਹੈਂਡਓਵਰ ਕਰਤੀ ਸਾਰੀ ਸੋਵਰਨਟੀ ਇਸ ਸੂਬੇ ਦੀ ਬੀ ਐਸ ਐਫ ਨੂੰ, ਸੈਂਟਰ ਨੇ ਕਰਤੀ, ਤੇ ਤੁਸੀਂ ਉਸ 'ਤੇ ਕੋਈ ਆਵਾਜ਼ ਹੀ ਨਹੀਂ ਉਠਾਈ।
ਬੀ ਐਸ ਐਫ ਨੂੰ
ਤਾਂ ਫਿਰ ਉਸ ਹੁਣ ਤੁਸੀਂ ਕਿਹਨੂੰ ਲਾਹਨਤ ਪਾਓਗੇ? ਤੁਸੀਂ ਲਾਹਨਤ ਆਪਣੇ ਲੀਡਰਾਂ ਨੂੰ ਪਾਓ।
ਸਰ, ਚੰਡੀਗੜ੍ਹ ਦੇ ਵਿੱਚ ਵੱਖਰੀ ਜਗ੍ਹਾ ਵੀ ਦੇ ਦਿੱਤੀ ਵਿਧਾਨ ਸਭਾ ਦੇ ਲਈ ਹਰਿਆਣਾ ਨੂੰ।
ਮੈਂ ਉਹੀ ਤੁਹਾਨੂੰ ਕਹਿ ਰਿਹਾ, ਉਹੀ ਮੈਂ ਕਹਿ ਰਿਹਾ, ਤੁਸੀਂ ਆਪ ਹੀ ਸਰੈਂਡਰ ਕਰ ਰਹੇ ਹੋ। ਤੁਸੀਂ ਆਪਣੇ ਰਾਈਟਸ ਲਈ ਲੜਦੇ ਹੀ ਨਹੀਂ, ਖੜ੍ਹੇ ਨਹੀਂ ਹੁੰਦੇ, ਸਮਝੇ ਕਿ ਨਹੀਂ? ਤੁਸੀਂ ਦੱਸਦੇ ਨਹੀਂ ਵੀ ਇਹ ਸਾਡਾ ਰਾਈਟ ਹੈ। ਤੁਸੀਂ ਡਰਪੋਕ ਤੇ ਬੁਜ਼ਦਿਲ ਤੇ ਘਟੀਆ ਕਿਸਮ ਦੇ ਲੋਕ ਹੋ, ਸਵਾਰਥੀ ਹੋ। ਤੁਹਾਨੂੰ ਆਪਣਾ ਸਵਾਰਥ ਦੀ ਅੱਗ ਲੱਗੀ ਹੋਈ ਹੈ, ਕਿੰਨੇ ਪੈਸਾ ਇਕੱਠਾ ਕਰ ਲਈਏ ਆਪਣੇ ਨਿਆਣਿਆਂ ਦੇ ਲਈ ਤੇ ਉਸ ਤੋਂ ਬਾਅਦ ਅਸੀਂ ਸਰੈਂਡਰ ਕਰ ਦਈਏ ਸਟੇਟ ਦਾ। ਸਟੇਟ ਤੋਂ ਅਸੀਂ ਕੀ ਕਰਾਉਣਾ, ਸਾਡੇ ਨਿਆਣੇ ਮੌਜਾਂ ਲੈਣਗੇ। ਹਾਂ, ਕਰਪਟ ਹੋ, ਡਿਸਓਨੈਸਟ ਹੋ। ਸੋ ਇਹ
ਸਰ, ਕੋਈ ਰੋਸ਼ਨੀ ਨਜ਼ਰ ਆ ਰਹੀ ਹੈ ਤੁਹਾਨੂੰ ਜੇ ਸਿੱਖ ਲੀਡਰਸ਼ਿਪ?
ਹਾਲੇ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਉਂਦੀ, ਕੋਈ ਮੈਨੂੰ ਨਜ਼ਰ ਨਹੀਂ ਆਉਂਦੀ। ਕਿਸੇ 'ਚ ਇੰਨੀ ਹਿੰਮਤ ਨਹੀਂ, ਜੁਰਤ ਨਹੀਂ ਹੈ, ਕਿਸੇ 'ਚ ਇੰਨਾ ਕਰੇਜ ਨਹੀਂ ਹੈ। You have to have courage. ਗੁਰੂਆਂ ਦੇ ਕੋਲ ਕਿੰਨੀ ਕੁ ਮਤਲਬ ਤਾਕਤ ਸੀ, ਗੁਰੂ ਕਰੇਜ ਦੇ ਉੱਤੇ ਲੜੇ ਹੈ, ਸਮਝੇ ਕਿ ਨਹੀਂ? ਕਰੇਜ ਦੇ ਉੱਤੇ ਉਹਨਾਂ ਨੇ ਬਾਬਰ ਵਰਗੇ ਉਸ ਮਾਈਟੀ ਰੂਲਰ ਸੀ, ਗੁਰੂ ਨਾਨਕ ਮਹਾਰਾਜ ਨੇ ਸਿੱਧੇ ਤੌਰ ਤੇ ਕਹਿਤਾ ਤੂੰ ਜਾਬਰ ਹੈ।
ਹੂੰ ਹੂੰ
ਇਹਨਾਂ 'ਚ ਹੈ ਹਿੰਮਤ ਕਿਸੇ 'ਚ ਇਹ ਗੱਲ ਕਹਿਣ ਦੀ? ਇਹ ਤਾਂ ਸਿਰਫ ਪੈਰੀਂ ਗਿਰਨ ਜਾਣਦਾ, ਸਮਝੇ ਕਿ ਨਹੀਂ? ਉਹ ਗਿਰ ਰਹੇ, ਉਹਦੇ ਨਾਲ ਪੰਜਾਬ ਬਰਬਾਦ ਹੋ ਰਿਹਾ, ਸਿੱਖ ਬਰਬਾਦ ਹੋ ਰਹੇ। ਸੋ ਇਹ
ਠੀਕ ਹੈ, ਬਹੁਤ ਬਹੁਤ ਧੰਨਵਾਦ।
thank.
ਸੋ ਪੰਜਾਬ ਦੇ ਵਿੱਚ ਇਸ਼ੂਜ਼ ਬਹੁਤ ਨੇ ਔਰ ਜਿਵੇਂ ਪੰਜਾਬ ਦੀ ਤਸਵੀਰ ਰਹੀ ਹੈ ਕਿ ਪਿਛਲੇ ਸਮੇਂ ਤੋਂ ਹੀ, ਪਹਿਲੇ ਸਮੇਂ ਤੋਂ ਹੀ ਪੰਜਾਬ ਮੁੱਦਿਆਂ ਦੇ ਨਾਲ ਲੜਦਾ ਰਿਹਾ ਹੈ, ਜੂਝਦਾ ਰਿਹਾ ਹੈ, ਲੇਕਿਨ ਇੱਕ ਗੱਲ ਹੈ ਕਿ ਜਿੱਤਦਾ ਵੀ ਰਿਹਾ। ਲੇਕਿਨ ਇਸ ਵਕਤ ਜਿਹੜੇ ਮੁੱਦੇ ਬਣੇ ਹੋਏ ਆ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਕਿ ਕੋਈ ਰੋਸ਼ਨੀ ਦੀ ਕਿਰਨ ਹਾਲੇ ਫਿਲਹਾਲ ਨਜ਼ਰ ਨਹੀਂ ਆ ਰਹੀ, ਲੇਕਿਨ ਦੁਵਿਧਾਵਾਂ ਆਉਣ ਵਾਲੀ ਪੀੜ੍ਹੀ ਨੂੰ ਜ਼ਰੂਰ ਆ ਰਹੀਆਂ ਨੇ। ਤਾਂ ਵੇਖਦੇ ਹਾਂ ਕਿ ਇਹ ਮੁੱਦਾ ਹੁਣ ਕਿਸ ਤਰੀਕੇ ਦੇ ਨਾਲ ਸਾਡੀ ਸਿੱਖ ਲੀਡਰਸ਼ਿਪ ਹੱਲ ਕਰਦੀ ਹੈ। ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਤੇ ਡਾਕਟਰ ਸਾਹਿਬ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।